ਫਿਰ ਜੇ ਆਪਾਂ ਟੋਕ ਟਕਾਈ ਕਰੀਏ, ਆਪਾਂ ਬੁਰੇ ਲੱਗਦੇ।
ਹੁਣ ਮੈਂ
ਮੈਂ ਅਸੀਂ ਤਾਂ ਨੀ ਤੇਰੀ ਟੋਕ ਟਕਾਈ ਕਰੀ ਕਿ ਮੈਂ ਤਾਂ ਐਂ ਕਹਿੰਦੀ ਸੀਗੀ।
ਬਾਕੀ ਉਹੀ ਪਤਾ ਲੱਗ ਜਾਂਦਾ ਹੁੰਦਾ ਕੰਮ ਕਰਨ ਵਾਲੇ ਬੰਦੇ ਦਾ।
ਇਹ ਮੈਨੂੰ ਲੱਗਦਾ ਇਹ ਦਿਖਾਊ ਦੀਵਾਲੀ ਕੇਰਾ ਤਾਂ ਜੀਰੀ ਹੈ ਨਾ।
ਦੀਵਾਲੀ ਤਾਂ ਦਿਖਾਊਗੀ।
ਮੈਨੂੰ ਤਾਂ ਇਸੀ ਦੀਵਾਲੀ ਦੇ ਵਿੱਚ ਨਾ ਆ ਜੇ ਉਧਰੋਂ, ਫਿਰ ਤੈਨੂੰ ਪਤਾ ਔਖਾ ਹੋ ਜਾਂਦਾ, ਲਵੇ ਬੈਠਣਾ ਪੈਂਦਾ।
ਵਿੱਚ ਤਾਂ ਜੀਰੀ ਤਾਂ ਦੇਖ ਕਲੇ ਆਈ ਪਈ ਐ, ਇਹੀ ਜਿਹੀ ਗੱਲ ਨਹੀਂ।
ਹੂੰ।
ਵਿੱਚ ਵਿੱਚ ਜਿਹੜੇ ਆਹ ਦਾਣੇ ਨੇ ਨਾ ਹਰੇ ਇਹੇ ਜਿਹੇ, ਇਹ ਸਾਲੇ ਤੂੰ ਐ ਲਾ ਲੈ, ਇਹ ਜਦੋਂ ਗਰਭ ਜਾਣ ਨਾ, ਇਹ ਸਾਲੇ ਬਲਾਸਟ ਹੋਣ ਲੱਗ ਜਾਂਦੇ ਨੇ ਤੇ ਫਿਰ ਸਾਰੀ ਜੀਰੀ ਇਹਦੇ ਨਾਲ ਨਰਵਸ ਫੜ ਜਾਂਦੀ ਇੱਕ ਵਾਰੀ, ਠੀਕ ਹੈ ਨਾ?
ਹਾਂ। ਅੱਛਾ। ਹਾਂ, ਗਰਮੈਸ਼ ਜੀ।
ਉਹਦੇ ਨਾਲ ਨਰਮਾਈ ਫੜਨ ਕਰਕੇ ਤੇ ਫਿਰ ਸਾਰੀ ਜੀਰੀ ਬੁਕਚਰ ਨਹੀਂ ਆਉਂਦਾ, ਮੋਚਰ ਨਹੀਂ ਆਉਂਦਾ ਜਿਵੇਂ।
ਹੂੰ, ਫੋਕ ਵਾਲੀ ਨਿਕਲਦੀ ਆ। ਮਕਚਰ ਵੀ ਫੋਕ ਵੀ ਬਣੂ ਉੱਥੇ ਤਾਂ ਹਰੇ ਦਾਣੇ ਦੀ।
ਹਾਂ, ਫੋਕ ਤਾਂ ਬਣੂ ਇਹਦੀ, ਇਹ ਦੁੱਧ ਵਾਲਾ ਦਾਣਾ ਇਹ। ਬਾਕੀ ਸਾਰੀ ਜਿਹੜੀ ਐ ਹੋਈ ਜਾਂਦਾ ਵੀ ਹੁਣ ਵੀ ਪੂਰੀ, ਹੁਣ ਵੀ ਪੂਰੀ।
ਹੂੰ,
ਇਹ ਸਾਲੀ ਬੀਆਂ 'ਚ ਦਿੱਕਤ ਪਤਾ ਨਹੀਂ ਕਿਉਂ ਆਉਂਦੀ ਹੈ ਰੱਬ।
ਇਹ ਹੁੰਦੀ ਆ, ਸਹੀ ਗੱਲ ਆ, ਬੀਆਂ ਚ ਹੀ ਆ ਕੋਈ, ਹਨਾ। ਤੇ ਉਹ ਨਹੀਂ ਆਪਣਾ ਕੁਲਵੰਤ ਭੋਕਿਆਂ ਵਾਲਾ, ਉਹਨੂੰ ਮੈਂ ਇਹੀ ਕਿਹਾ ਸੀ, ਮਾਂ ਤੂੰ ਜੀਰੀ ਹਜੇ ਵੱਢ ਨਾ, ਖੜਾ ਲਾ ਪੰਜ ਚਾਰ ਦਿਨ।
ਹਾਂ, ਅੱਛਾ
ਵੱਢ ਕੇ ਹੁਣ ਘਰੇ ਸਿੱਟੀ ਬੈਠਾ ਪਤੰਦਰ।
ਅੱਛਾ, ਘਰੇ ਲਾ ਲਈ,
ਹਾਂ, ਤੇ ਆਪਣਾ ਆੜਤੀਆ ਫੋਨ ਕਰੀ ਜਾਂਦਾ, ਕਹਿੰਦਾ ਉਹਨੇ ਜੀਰੀ ਵੱਢ ਲਈ, ਆੜਤ ਜੀ ਕਰਾਤੀ ਮੈਂ। ਕਹਿੰਦਾ ਹੋਰ ਹੁਣ ਆੜਤ ਕਰਾਤੀ, ਹੋਰ ਮੈਂ ਹੀ ਕਰਾਈ ਆਪਣੇ ਆੜਤੀਏ ਦੇ,
ਆੜਤ ਕਰਾ ਦੀ ਤੈਂ? ਅੱਛਾ, ਉਹ ਜਿਹੜਾ ਤੂੰ ਉਹਦੀ ਗੱਲ ਕਰਦਾ, ਉਹ ਭੋਕੇ ਗਲੇ ਦੀ।
ਕੁਲਵੰਤ ਦੇ। ਹੋਰ
ਉਹ ਜਾ ਤੇਰੇ ਕਾਲਿਆ, ਤੂੰ ਵੀ ਸੁੱਡਲੀ ਹੈ ਨਾ ਯਾਰ।
ਕੀ ਹੋ ਗਿਆ?
ਕਹਿੰਦਾ ਕਿੱਥੇ ਜਾ ਕੇ ਤੂੰ ਡਿੱਗਿਆ ਪਤੰਦਰਾ, ਤੈਨੂੰ ਏਦੂ ਚੰਗਾ ਪਿੰਡ 'ਚ ਕੋਈ ਬੰਦਾ ਨਹੀਂ ਲੱਭਿਆ?
ਕਿਉਂ, ਕੀ ਹੋ ਗਿਆ ਓਏ?
ਓਏ ਉਹਨੇ ਤਾਂ ਪਤੰਦਰਾ ਤੂੰ ਐ ਲਾ ਲਾ ਆਪਣੇ ਅੱਧੇ ਪਿੰਡ ਦੇ ਗੋਡੀਆਂ ਥਲਵਾ ਰੱਖੇ ਨੇ ਹਾਂ ਆੜਤ ਵਾਲੀਆਂ ਗੱਲਾਂ ਪਿੱਛੋਂ ਦਾ।
ਅੱਛਾ ਜੀ।
ਉਹਦਾ ਲੈ ਕੇ ਅਗਲੇ ਤੋਂ ਰੁਪਈਏ, ਹੁਣ ਆੜਤੀਆ ਦਾ ਮਤਲਬ ਉਹਨੇ ਤਾਂ ਤੇਰੇ ਕਰਕੇ ਦੇਣਾ ਉਹਨੂੰ ਹਨਾ, ਜੋ ਵੀ ਖਰਚਾ ਪਾਣੀ ਦੇਣਾ ਉਹ ਤਾਂ ਲੈ ਕੇ ਘਰੇ ਕਿਰਾ ਲਾ ਲੈਂਦਾ।
ਹੂੰ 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 ਹਾਂ ਹਾਂ, ਆਪਣੀ ਜ਼ਿੰਮੇਵਾਰੀ ਤੇ। ਹਾਂ,
ਅੱਧੀ ਫਸਲ ਉਹ ਆਪਦੇ ਕਿਸੇ ਨਗਦ ਵੇਚ ਆਉਂਦਾ, ਅੱਧੀ ਇਹਨਾਂ ਦੇ ਪਾਊ ਤੇ ਕਹਿ ਦੂਗਾ ਮੇਰੇ ਤਾਂ ਨੁਕਸਾਨ ਹੋ ਗਿਆ ਜੀ ਕੁਛ, ਐਤਕੀ ਊਂ ਰੱਬ ਨੇ ਕਹਿਰ ਵੱਧ ਕੇ ਜਾ ਰਿਹਾ ਹੈ।
ਇਹਰਾ ਫੇਰੀ ਕਰਦਾ।
ਉਹਦੇ ਤਾਂ ਕਹੀ ਦੇਣਾ ਯਾਰ ਇੱਕ ਦਿਨ ਨੇ ਵੀ ਹਾਂ ਜੀ ਸਾਡੀ ਤਾਂ ਫਸਲ ਖਰਾਬ ਹੋ ਗਈ, ਡੁੱਬ ਗਈ ਸੀ ਜੀਰੀ, ਝਾੜ ਵੱਧ ਹੋਇਆ।
ਫਿਰ ਮੇਰੀ ਮਾਂ ਨੇ ਤਾਂ ਭਰਾ ਮੈਨੂੰ ਕਿਹਾ ਸੀ ਬਹੁਤ, ਤੈਨੂੰ ਪਤਾ ਉਹੀ ਗੱਲ ਸਿਆਣੇ ਦੇ ਕਹੇ ਦਾ, ਕਹਿੰਦਾ ਔਲੇ ਦੇ ਖਾਦੇ ਦਾ ਬਾਅਦ ਚ ਸਵਾਦ ਆਉਂਦਾ। ਮੈਂ ਤਾਂ ਆਖਿਆ ਵੀ ਚੱਲ ਯਾਰ ਬੰਦਾ ਮਹਾ ਨਰਮਾ ਹੜੇ ਜੇ ਬਾਹਲੇ ਕੱਢੀ ਗਿਆ ਆ ਬਾਈ ਜੀਰੀ ਦਾ ਫਲਾਨਾ।
ਉਹ ਯਾਰ ਇਹੋ ਜਿਹੇ ਬੰਦੇ ਤਾਂ ਇਹਨਾਂ ਦਾ ਕੰਮ ਕੀ ਹੁੰਦਾ, ਇਹਨਾਂ ਨੇ ਹਾੜੇ ਕੱਢਣੇ, ਤੇਰੇ ਵਰਗੇ ਨੂੰ ਫਸਾ ਲੈਂਦੇ ਨੇ, ਤੂੰ ਫਸ ਗਿਆ ਤੇ ਹੁਣ ਮੁੜ ਕੇ ਤੁਰਿਆ ਵੀ ਨਹੀਂ ਫਿਰ।
ਹਟ ਜਾ। ਹਾਂ, ਫਿਰ ਤਾਂ ਗੌਰ ਰੱਖੀ ਆਉਣਾ ਨਾ।
ਹੁਣ ਤਾਂ ਕੀ ਗੌਰ ਕਰੇਗਾ, ਹੁਣ ਤਾਂ ਹੋ ਗਈ ਜਿਹੜੀ ਗੌਰ ਹੋਣੀ ਸੀ। ਹੁਣ ਤਾਂ ਗੌਰ ਤੂੰ ਐ ਰੱਖੀ ਵੀ ਉਹ ਨਾ, ਹੁਣ ਤਾਂ ਤੂੰ ਇਹ ਗੱਲ ਦੀ ਗੌਰ ਰੱਖਣੀ ਐ ਵੀ ਉਹ ਘਰੋਂ ਚੱਕ ਕੇ ਹੀ ਵੇਚਦਾ ਕਿਹਨੂੰ ਐ।
ਤੂੰ ਤੂੰ ਵੀ ਬੰਦਾ ਉਹੀ ਕਹੀ ਯਾਰ।
ਹਾਂ, ਚੌਕੀਦਾਰਾ ਕਰ ਹੁਣ ਤਾਂ ਤੂੰ ਉਹਨਾਂ ਦਾ।
ਹੁਣ ਤੂੰ ਤਾਂ ਮਜ਼ਾਕ ਕਰਦਾ, ਹੁਣ ਮੈਂ ਫਸ ਗਿਆ।
ਮਜ਼ਾਕ ਦੀ ਗੱਲ ਨਹੀਂ, ਤੂੰ ਕੰਮ ਹੀ ਇਹੋ ਜਿਹੇ ਕਰਦਾ ਸੁੱਡਲ ਤੂੰ ਨਾ, ਤੂੰ ਇਹੋ ਜਿਹੇ ਕੋਈ ਕੰਮਾਂ ਵੇਲੇ ਨਾ ਮੇਰੀ ਕੋਈ ਰਾਇ ਲਵੇਂ, ਲੈਣਾ ਨਾ ਦੇਣਾ।
ਹੂੰ,
ਜਦੋਂ ਉਹੀ ਗੱਲ ਘਲਾੜੀ 'ਚ ਬਾਂਹ ਆ ਜਾਂਦੀ ਐ, ਉਦੋਂ ਤੇਰੇ ਸੰਦੀਪ ਜ਼ਿਆਦਾ ਆਏ ਤਾਂ ਉਦੋਂ ਇੱਥੇ ਆ ਖੜਦਾ ਵੀ ਆਹ ਕੰਮ ਤਾਂ ਬਈ ਹੋ ਗਿਆ।
ਉਦੋਂ ਪੁੱਛਦਾ, ਉਦੋਂ ਪੁੱਛ, ਐ ਪੁੱਛਦੇ ਆ ਨਾ।
ਫਿਰ ਉਹੀ ਤਾਂ ਗੱਲ ਐ, ਤੂੰ ਇਹ ਕੰਮ ਕਰਨ ਤੋਂ ਪਹਿਲਾਂ ਪੁੱਛਿਆ ਹੁੰਦਾ ਜੇ ਇੱਕ ਵਾਰੀ ਨਾ।
ਹਾਂ,
ਬਸ ਹੁਣ ਤੂੰ ਐ ਸਮਝ ਲੈ ਵੀ ਰੁਪਈਏ ਉਹਨੇ ਨਹੀਂ ਦੇਣੇ, ਉਹ ਆੜਤੀ ਦੇ ਤੈਂ ਦੇਣੇ ਨੇ। ਉਹ ਤਾਂ ਤੂੰ ਭੁੱਲ ਜਾ ਵੀ ਉਹ ਰੁਪਈਏ ਦੇਊਗਾ।
ਫਿਰ ਮੈਂ ਤਾਂ ਦੇਣੀ ਆ, ਮੈਂ ਤਾਂ ਦੇਣੀ ਆ ਹੁਣ।
ਹਾਂ, ਉਹ ਤਾਂ ਤੂੰ ਦੇਈ, ਹੁਣ ਤੂੰ ਨਿਬੜਨਾ।
ਬੜਾ ਕੰਮ ਟੇਢਾ ਹੋਇਆ।
ਕੰਮ ਟੇਢਾ ਹੀ ਹੋ ਗਿਆ ਫਿਰ ਤਾਂ।
ਟੇਢਾ ਤਾਂ ਆਖਿਆ ਤਾਂ ਬੜਾ ਆਖਿਆ, ਪੂਰੀ ਟੇਢਾ ਹੋ ਗਿਆ।
ਚੱਲ ਕੇਰਾਂ ਦਾ ਬੋਝ ਬਚਾ ਕੇ ਉਹ ਕਰ ਲਾਂਗੇ ਆਪਾਂ ਹੈ ਸੈਟਿੰਗ, ਫਿਰ ਗਾਹਾਂ ਵਾਸਤੇ ਕਹਿ ਦਾਂਗੇ ਆੜਤੀ ਰੁਪਈਆ ਆਪਦੇ ਹਿਸਾਬ ਨਾਲ ਦੇਈ।
ਤੂੰ ਕਾਲੇ ਹੁਣ ਕੁਲਵੰਤ ਨੂੰ ਇਹ ਗੱਲ ਕਹੀਂ ਵੀ ਭਾਈ ਮੈਨੂੰ ਆੜਤੀਆ ਕਹਿੰਦਾ ਸੀ ਵੀ ਬੰਦਾ ਉਹ ਵਧੀਆ, ਠੀਕ ਹੈ, ਵੀ ਮੈਨੂੰ ਚੰਗਾ ਲੱਗਿਆ ਵੀ ਬਿਹਾਰ ਦਾ ਲੈਣ ਦੇਣ ਦਾ ਇਹੀ ਚੀਜ਼ ਦੇਖਦਾ ਹੁੰਦਾ ਆੜਤੀਆ, ਹੋਰ ਕੀ ਦੇਖਦਾ, ਵੀ ਚੰਗਾ ਲੱਗਿਆ ਵੀ ਭਾਈ ਐਤਕੀ ਉਹਦੀ ਫਸਲ ਜੇ ਵਧੀਆ ਆ ਗਈ ਗਾਹਾਂ ਨੂੰ ਆਪਾਂ ਤੋਂ, ਜਿਵੇਂ ਉਹ ਕਹਿੰਦਾ ਸੀ ਗੱਲ ਕਰਦਾ ਸੀ ਨਾ ਉਹਦੇ ਕੋਲੇ ਵੀ ਘਰ ਪਾਉਣਾ ਮੈਂ, ਹਾਂ ਵੀ ਚਾਹੇ ਵੱਧ ਲੈ ਲਿਆ ਆਪਾਂ ਤੋਂ ਵੀ ਕੋਈ ਦਿੱਕਤ ਨਹੀਂ।
ਹੂੰ ਠੀਕ ਹੈ। ਹਾਂ ਵੀ ਵੀ ਹਾਂ ਵੀ ਚਾਹੇ ਪੰਜ ਚਾਰ ਲੱਖ ਵਰਤ ਲਏ।
ਤਾਂ ਇੱਕ ਵਾਰ ਉਹਦੇ ਸਾਹਮਣੇ ਤੂੰ ਆਹ ਗੱਲਾਂ ਕਹਿਤੀਆਂ ਜਦੋਂ ਫਿਰ ਉਹਨੂੰ ਐ ਹੋ ਜਾਊਗਾ ਵੀ ਯਾਰ ਹਾਂ ਸਾਰੀ ਫਸਲ ਪਾ ਦਈਏ।
ਉਹ ਤਾਂ ਮੈਨੂੰ ਐਂ ਵੀ ਆ ਕਿਹਾ ਉਹਨੇ ਵੀ ਐਤਕੀ ਤਾਂ ਕਹਿੰਦਾ ਮੈਂ ਖਰਚਾ ਹੀ ਵਰਤੂੰਗਾ, ਬਾਹਲੇ ਪੈਸੇ ਤਾਂ ਨਹੀਂ ਦਵਾਏ ਖਰ ਉਹਨੂੰ, ਸਾਰੀ ਉਹਦੇ ਵਿੱਚ ਹੀ ਖਰਚਾ ਨਗਦ ਲੱਖ ਕੁ ਰੁਪਏ ਚੱਲਿਆ ਹੋਊਗਾ।
ਹਾਂ ਹੂੰ ਅੱਛਾ ਹੂੰ
ਚਲ ਇੰਨੇ ਕੁ ਦੀ ਤਾਂ ਉਹ ਕਰ ਤੂੰ ਸੈਟ ਮੇਰੇ ਹਿਸਾਬ।
ਤੂੰ ਐਂ ਕਰੀ ਫਿਰ ਮੇਰੀ ਗੱਲ ਸੁਣ, ਜੇ ਤੂੰ ਇਹ ਗੱਲ ਦੇ ਵਿੱਚੋਂ ਨਿਕਲਣਾ ਨਾ, ਇੱਕ ਵਾਰ ਉਹ ਫਸਲ ਦੇ ਦੂਗਾ, ਠੀਕ ਹੈ ਨਾ, ਆੜਤੀ ਉਹ ਫਸਲ ਪਾ ਕੇ ਸਾਰੀ, ਮੁੜ ਕੇ ਤੂੰ ਕੀ ਕਰਨਾ ਨਾ ਆੜਤੀ ਨੂੰ ਕੀ ਗੱਲ ਕਹਿ ਦੀ ਵੀ ਦੇਖੋ ਜੀ ਮੈਥੋਂ ਤਾਂ ਥੋੜੀ ਜਿਹੀ ਮਤਲਬ ਗਲਤ ਗਲਤੀ ਹੋ ਗਈ, ਮੈਨੂੰ ਨਹੀਂ ਸੀ ਪਤਾ ਵੀ ਕਿਰਾ ਤੁਹਾਡੇ ਰੁਪਈਏ ਆ ਗਏ, ਜੇ ਪੰਜ ਚਾਰ ਹਜ਼ਾਰ ਘੱਟ ਵੀ ਵਗ ਗਿਆ ਤੂੰ ਉਹ ਵੀ ਚੱਲ ਨਹੀਂ ਵਧੀਆ ਰਹਿ ਜਾਏਗਾ ਲੱਖਾਂ ਥੱਲੇ ਆਉਣ ਨਾਲੋਂ, ਠੀਕ ਹੈ।
ਹੂੰ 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 ਹਾਂ ਵੀ ਕਿਰਾਂ ਆ ਗਿਆ, ਵੀ ਕਿਰਾਂ ਆ ਗਏ ਵੀ ਇਹ ਬੰਦਿਆਂ ਦਾ ਰਿਕਾਰਡ ਬਾਅਦ ਚ ਪਤਾ। ਸਹੀ ਗੱਲ ਆ।
ਕਹਿੰਦੀ ਵੀ ਆਹ ਚੱਕੋ ਜੀ ਹੁਣ ਤੁਸੀਂ ਆਪਦੀ ਜ਼ਿੰਮੇਵਾਰੀ ਤੇ ਜੋ ਮਰਜ਼ੀ ਕਰੋ, ਉਹਨੂੰ ਦਿਓ ਨਾ ਦਿਓ, ਵੀ ਮੇਰੀ ਜ਼ਿੰਮੇਵਾਰੀ ਹੁਣ ਖਤਮ ਹੈ।
ਵੀ ਮੈਂ ਰਿਕਾਰਡ ਦਾ ਪਤਾ ਕਰਿਆ ਵੀ ਪਤਾ ਸਹੀ ਨਹੀਂ ਹੈਗਾ
ਹਾਂ ਵੀ ਹੁਣ ਉਹ ਚੀਜ਼ ਤੂੰ ਲੱਖ ਦੋ ਲੱਖ ਥੱਲੇ ਆ ਜਾਏਗਾ, ਕੋਈ ਫਾਇਦਾ ਨਹੀਂ। ਬਹੁਤ ਆਏ ਨੇ ਆਪਣਾ ਅੱਧਾ ਪਿੰਡ ਆਇਆ ਪਿਆ ਬਈ, ਉਹਦਾ ਅਗਲੇ ਕੋਲੇ ਜਾ ਕੇ ਰੋਣ ਹੀ ਲੱਗ ਜਾਂਦਾ, ਤੂੰ ਬਹਿ ਜਾਂਦਾ ਅਗਲੇ ਕੋਲੇ ਪੈਰ ਫੜ ਲੈਂਦਾ, ਫਿਰ ਅਗਲਾ ਕਰੇ ਵੀ ਕੀ ਹੋਰ ਹੈ।
ਫੇਰ ਫਿਰ ਉਹੀ ਗੱਲ ਕਹਿੰਦਾ ਠੱਗਾਂ ਵਾਲੇ ਕੰਮ ਕੰਮ ਹੀ ਉਹਨਾਂ ਦਾ ਠੱਗੀ ਦਾ ਹੈਂ।
ਫਿਰ ਉਹੀ ਤਾਂ ਚੱਕਰ ਆ ਨਾ
ਫਿਰ ਉਹ ਤਾਂ ਉਹੇ ਜਿਹੇ ਫਿਰ ਨਾਟਕ ਜਾਣਦੇ ਆ, ਆਪਣੇ ਵਰਗਾ ਤਰਸ ਕਰ ਲੈਂਦਾ।
ਤੇਰੇ ਤਰਸ ਦੇ ਆਧਾਰ ਤੇ ਤਾਂ ਹੀ ਤਾਂ ਮਰਦੇ ਆ। ਹੂੰ ਹੁਣ ਆ ਜੀਰੀ ਸੀ, ਹੁਣ ਜੀਰੀ ਕੱਲ ਮਸ਼ੀਨ ਮਿਲਦੀ ਸੀ, ਮੈਂ ਵੜਦਾ ਸੀ, ਠੀਕ ਹੈ ਨਾ, ਵੜਦੇ ਵੜਦੇ ਕਹਾ ਤੂੰ ਐ ਲਾ ਲਾ ਉੱਥੇ ਮੰਡੀ 'ਚ ਇੰਨਾ ਬੁਰਾ ਹਾਲ ਹੋ ਰਿਹਾ, ਕਿਸੇ ਦਾ ਮੌਚਰ ਨਹੀਂ ਆਉਂਦਾ, ਸਾਰੇ ਦਾ ਕਿਸੇ ਦਾ ਅਠਾਈ ਕਿਸੇ ਦਾ ਤੀਹ ਐ ਆਉਂਦਾਗਾ।
ਹੂੰ ਮੁੜ ਕੇ ਉਹ ਨਹੀਂ ਰਹਿੰਦਾ। ਹਾਂ
ਹੁਣ ਮਸ਼ੀਨ ਵਾਲਾ ਤਾਂ ਕਹਿੰਦਾ ਸੀ ਕਿ ਨਾ ਮੈਂ ਲਾ ਦੇਣਾ ਬਾਈ ਵਿਹਲੀ ਖੜੀ ਹੈ ਮਸ਼ੀਨ ਹੈਂ।
ਹੂੰ
ਫਿਰ ਮੈਂ ਇੱਕ ਸੋਚਿਆ ਵੀ ਯਾਰ ਉੱਥੇ ਇੰਨੇ ਦਿਨ ਖੜਨ ਨੂੰ ਮੂਹਰੇ ਦੀਵਾਲੀ ਆਉਂਦੀ ਹੈ ਹਨਾ, ਵੀ ਇੱਦੋਂ ਤਾਂ ਇੱਥੇ ਹੀ ਖੜੀ ਚੰਗੀ ਹੈ, ਨਾਲੇ ਤਾਂ ਮੌਇਸਚਰ ਆ ਜਾਊਗਾ, ਇਹ ਵੀ ਕਾਹਲ ਕਰਨ ਦਾ ਲੋਕਾਂ ਪਿੱਛੇ ਲੱਗ ਕੇ ਕੋਈ ਫਾਇਦਾ ਨਹੀਂ।
ਹੂੰ ਸਹੀ ਗੱਲ ਆ।
ਮੈਨੂੰ ਬਥੇਰੇ ਕਹਿੰਦੇ ਨੇ ਇੱਧਰੋਂ ਇੱਧਰੋਂ ਆ ਕੇ ਤੇਰੇ ਗੁਆਂਢੀਆਂ ਨੇ ਵੜਤੀ, ਉਹਨਾਂ ਨੇ ਵੜਤੀ, ਵਿਹਲੇ ਹੋ ਗਏ ਫਲਾਨਾ ਢਿੰਗੜਾ, ਫਿਰ ਵੜਤੀ ਵੜਤੀ ਕਿੱਡੀ ਗੱਲ ਹੈ। ਹੁਣ ਕਾਲ ਦੇ ਪਿੱਛੇ ਆਪਦੀ ਫਸਲ ਕਰਨਾ ਖਰਾਬ ਕਰਨਾ ਤਾਂ ਨਾ ਬਹੁਤ ਵੱਡੀ ਬੇਵਕੂਫੀ ਹੈ।
ਉਹੀ ਤਾਂ ਰੀਸ ਮਰੀਸੀ ਤਾਂ ਮਰਦਾ ਬੰਦਾ। ਹਾਂ ਉਹਦੇ ਵੀ ਕਿਹਾ ਸੀ ਮੈਂ ਤੈਨੂੰ ਵੀ ਛੇ ਮਹੀਨੇ ਹੋ ਗਏ ਮੈਨੂੰ ਲਾ ਆਪਾਂ ਨੂੰ ਪਾਲੀ ਜਾਂਦਿਆਂ ਨੂੰ ਫਸਲ, ਹੁਣ ਦੋ ਦਿਨਾਂ ਪਿੱਛੇ ਗਾਲ ਦੀਏ।
ਹਾਂ ਹੁਣ ਨਾ ਨਾ ਇੰਨੇ ਕੁ ਚਿਰ ਪਿੱਛੇ ਹੁਣ ਕੋਈ ਫਾਇਦਾ ਨਹੀਂ ਕਾਹਲ ਕਰਨ ਦਾ। ਚੱਲ ਕਾਲੇ ਉਹ ਤਾਂ ਜਿਹੜਾ ਹੋਊ ਦੇਖੀ ਜਾਊ, ਠੀਕ ਹੈ।
ਹੂੰ
ਤੇ ਹੁਣ ਤੂੰ ਐਂ ਕਰੀ ਮੇਰੇ ਨਾਲ, ਤੈਨੂੰ ਕਾਹਲ ਤਾਂ ਨਹੀਂ ਕੋਈ ਜਾਣਦੀ ਕਰੇ, ਚੱਲ ਮੇਰੇ ਨਾਲ ਤੂੜੀ ਲਹਾ ਫਿਰ ਯਾਰ, ਤੂੜੀ ਦਾ ਪਿੰਡ ਆਈਆਂ ਪਈਆਂ ਟਰਾਲੀ 'ਚ, ਮੈਂ ਵੀ ਬੰਦੇ ਹੀ ਦੇਖਦਾ ਸੀ ਕੋਈ ਸ਼ੁਕਰ ਤੂੰ ਆ ਗਿਆ।
ਨਾ ਨਾ ਕੋਈ ਗੱਲ ਨੀ। ਤੂੜੀ ਠੀਕ ਹੈ ਲਾ ਦੇ।
ਨੀ ਜੱਸੀ, ਮੈਂ ਕਹਿੰਦੀ ਸੀ ਕਿ ਮਾਹੀ ਦਾ ਰੰਗ ਕਿੰਨਾ ਸਾਫ਼ ਹੋ ਗਿਆ ਹਨਾ, ਅੱਗੇ ਨਾਲ ਸੋਹਣੀ ਵੀ ਲੱਗਣ ਲੱਗ ਗਈ।
ਉੱਥੇ ਵਿਹਲੀ ਰਹਿੰਦੀ ਸੀ, ਰੰਗ ਤਾਂ ਆਪੇ ਹੀ ਸਾਫ਼ ਹੋਊਗਾ ਉਹਦਾ।
ਤੇਰੇ ਨਾਲ ਤਾਂ ਸਾਫ਼ ਹੋ ਗਿਆ ਰੰਗ।
ਹੋਰ ਮੇਰੇ ਨਾਲ ਤਾਂ ਹੋ ਗਿਆ, ਤੈਨੂੰ ਤਾਂ ਤੇਰੀ ਨੂੰਹ ਹੈ ਨਾ, ਤੈਨੂੰ ਤਾਂ ਲੱਗਦੀ ਐ।
ਨਹੀਂ ਉਹ ਤਾਂ ਮੇਰੀ ਨੂੰਹ ਆ, ਤੂੰ ਤਾਂ ਧੀ ਆ, ਤੇ ਤਾਂ ਤਾਰੀਫਾਂ ਵੀ ਨਹੀਂ ਸੁਣੀਆਂ ਜਾਂਦੀਆਂ ਹੈਗੀਆਂ।
ਮੈਂ ਤੈਨੂੰ ਤਾਂ ਹੁਣ ਹੀ ਸੋਹਣੀ ਲੱਗਦੀ ਐ।
ਇਹ ਸੋਹਣੀ ਤਾਂ ਤੂੰ ਵੀ ਬਥੇਰੀ ਲੱਗਦੀ ਆ ਮੈਨੂੰ। ਮੈਂ ਤਾਂ ਤੈਨੂੰ ਗੱਲ ਕਰਦੀ ਆ, ਤੂੰ ਗੱਲ ਤਾਂ ਕਰਨ ਦੇ ਦਿਆ ਕਰ, ਤੂੰ ਤਾਂ ਉਹਦੀ ਗੱਲ ਪਾਈ ਜਾਨੀ ਆ।
ਕੋਈ ਗੱਲ ਨਹੀਂ, ਮੈਂ ਤਾਂ ਕੱਲ ਨੂੰ ਵਗ ਜੂੰਗੀ, ਫਿਰ ਦੇਖੀ ਜਾਈ ਉਹਨੂੰ, ਜਦੋਂ ਮੇਰੇ ਮਗਰੋਂ ਕਰਿਆ ਨਾ ਕੰਮ, ਫਿਰ ਦੇਖੀ ਉਹਦਾ ਰੰਗ।
ਨਹੀਂ ਮੈਂ ਐ ਤਾਂ ਨਹੀਂ ਕਹਿੰਦੀ ਵੀ ਤੂੰ ਵਗ ਜਾ, ਤੂੰ ਤਾਂ ਗੁੱਸਾ ਵਾਲਾ ਛੇਤੀ ਖਾ ਜਾਨੀ ਆ ਬਈ।
ਜਾਊਂਗੀ ਮੈਂ ਤਾਂ ਸੀਰੇ ਨੂੰ ਫੋਨ ਕਰੂੰਗੀ, ਫੇਰ ਕਰੀ ਤੂੰ ਮੈਨੂੰ ਫੋਨ, ਚੰਗਾ।
ਨਹੀਂ ਤੂੰ ਬਹਿ ਜਾ, ਕਾਹਨੂੰ ਗੁੱਸੇ ਹੋ ਗਈ ਪੁੱਤ?
ਲੈ ਆਹ ਕੁੜੀ ਜਿਉਂ ਹੀ ਆਕੜੀ ਜਾਂਦੀ ਆ। ਲੈ ਕੀ ਤਾਰੀਫ ਕਰਤੀ ਮੈਂ ਵਿਚਾਰੀ ਦੀ, ਇਹ ਉਹੀ ਆਕੜਨ ਲੱਗ ਗਈ। ਅੱਜ ਕੱਲ ਤਾਂ ਕਿਸੇ ਦਾ ਜ਼ਮਾਨਾ ਨਹੀਂਗਾ।
ਇਹ ਤਾਂ ਭਾਈ ਅੱਗ ਲਾਉਣ 'ਚ ਹੀ ਫਾਇਦਾ, ਅੱਗ ਲਾ ਕੇ ਸੁੱਕੀ ਪਈ ਆ, ਹੈਂ ਮੱਚ ਜੂਗੀ, ਹੋਰ ਕੀ ਆ ਫਿਰ। ਐਵੇਂ ਤਾਂ ਫਿਰ ਹੋ ਨੀਗਾ ਵੇਲਾ ਵੇਲਾ ਹੁਣ ਟਾਈਮ ਆ, ਕੋਈ ਉਹ ਫਿਰਦੇ ਨੇ ਮੁਲਾਜ਼ਮ ਕਿਵੇਂ, ਮੁਲਾਜ਼ਮਾਂ ਤੋਂ ਪਹਿਲਾਂ ਪਹਿਲਾਂ ਅੱਗ ਲੱਗ ਜੇ ਬੁਝਾ ਦਈਏ ਪਰਾਂ, ਹੋਰ ਕੀ ਆ।
ਲੈ ਬਾਬਾ ਮੈਨੂੰ ਲੱਗਦਾ ਪੂਰੀ ਤਿਆਰੀ ਕਰੀ ਜਾਂਦਾ ਅੱਗ ਦੀ।
ਜਮਾ ਸੁੱਕੀ ਪਈ ਆ ਜਮਾ, ਸਾਰਾ ਪੰਗਾ ਇਹ ਜੀਰੀ ਦਾ ਤਾਂ ਨਹੀਂ ਨਾ ਬੀਜਦੇ ਤਾਂ ਤਾਂ ਨਰਮਾ ਨਹੀਂ ਹੁੰਦਾ ਹੈਗਾ, ਤਾਂ ਅੱਗ ਲੱਗ ਗਈ ਜੀਰੀ ਫੱਕਰੀ ਨੂੰ।
ਹੋਰ ਬਾਬਾ ਜੀ?
ਹਾਂਜੀ, ਸਤਿ ਸ੍ਰੀ ਅਕਾਲ ਭਾਈ ਸਾਹਿਬ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਕਿਵੇਂ ਕਰੋ ਜੀ, ਕੀ ਕਰੀ ਜਾਂਦੇ ਹੋ?
ਹਾਂ ਜੀ, ਅੱਗ ਲਾਉਨੇ ਆ ਜੀ,
ਨਾ ਨਾ ਬਾਬਾ ਜੀ, ਤੁਹਾਨੂੰ ਪਤਾ ਤਾਂ ਹੈਗਾ ਅੱਗ ਨਾਲ ਕਿੰਨਾ ਨੁਕਸਾਨ ਹੁੰਦਾਗਾ।
ਫਿਰ ਅਸੀਂ ਜਾਈਏ ਕਿੱਧਰ ਜੀ? ਨਾ ਤਾਂ ਸਾਡੇ ਕੋਲੇ ਕੋਈ ਸੰਦ ਆ, ਨਾ ਕੋਈ ਸਾਡੇ ਕੋਲੇ ਹੋਊਗਾ ਚੀਜ਼ ਹੈ ਵੀ ਇਹਨੂੰ ਅਸੀਂ ਇਕੱਠੀ ਕਰ ਲਈਏ। ਇੱਕ ਕਿਆਰੇ ਦੀ ਤਾਂ ਸਾਥੋਂ ਅੱਠ ਦਿਨਾਂ 'ਚ ਨਹੀਂ ਇਕੱਠੀ ਹੁੰਦੀ।
ਕੱਪੜੇ ਤਾਂ ਬਾਅਦ 'ਚ ਹੀ ਪਾਉ ਮਸ਼ੀਨ 'ਚ, ਪਹਿਲਾਂ ਉੱਧਰ ਦੇਖ ਕੇ ਆਉਣੀ ਆ, ਹਰਸ਼ ਹੈਗੀ ਆ, ਮੈਨੂੰ ਝੂਠ ਬੋਲ ਰਿਹਾ।
ਹੈਂ, ਆ ਕਿੱਧਰ ਚੱਲ ਪਈ? ਹਾਂ ਦੀ ਗੱਲ ਆ, ਤਾਂ ਵੀ ਨਹੀਂ ਜਾਂਦੀ ਹੁੰਦੀ ਕਿਧਰੇ। ਦੇਖਦਾ ਜਾ ਕੇ ਪਿੱਛੇ।
ਬਾਬਾ ਮੇਰੀ ਗੱਲ ਸੁਣੋ ਧਿਆਨ ਨਾਲ ਇੱਕ, ਹੈ ਤਾਂ ਮੈਂ ਦੇਖੋ ਛੋਟਾਂਗਾ, ਠੀਕ ਆ, ਕਹਿੰਦੇ ਛੋਟੀ ਵੱਡੀ ਗੱਲ ਕਹੀਏ ਕਹਿਣੀ ਔਖੀ ਹੋ ਜਾਂਦੀ, ਵੱਡੇ ਬਜ਼ੁਰਗੋ ਸਾਡੇ ਪਿਓ ਵਰਗੇ ਹੋ।
ਹਾਂਜੀ ਸੁਣਾਓ ਜੀ। ਹਾਂਜੀ,
ਮੈਂ ਤਾਂ ਇਹ ਗੱਲ ਕਹਿਣਾ ਤੁਹਾਨੂੰ, ਅੱਗ ਨਾ ਲਾਓ।
ਅੱਛਾ ਜੀ।
ਸੋਨੂੰ ਅਸੀਂ ਮਸ਼ੀਨਾਂ ਦਾ ਉਪਲਬਧ ਕਰਾਉਣੇ ਆ, ਸਰਕਾਰ ਨੇ ਬਥੇਰੀਆਂ ਸਬਸਿਡੀ ਤੇ ਮਸ਼ੀਨਾਂ ਦਿੱਤੀਆਂ ਹੋਈਆਂ ਨੇਗੀਆਂ, ਰੂਟਾਵੀਟਰ ਦਿੱਤਾਗਾ, ਬੇਲਣ ਦਿੱਤਾਗਾ, ਬਿਜਾਈ ਵਾਲੀ ਮਸ਼ੀਨ, ਸਿੱਧੀ ਬਿਜਾਈ ਵਾਲੀ ਮਸ਼ੀਨਾਂ ਨੇਗੀਆਂ, ਤੁਹਾਡਾ ਹੱਲ ਕਰ ਦਿੰਨੇ ਅਸੀਂ।
ਉਹ ਉਹ ਤਾਂ ਦੇਤੀਆਂ ਜੀ, ਉਹ ਤਾਂ ਵੇਚ ਵੇਚ ਕੇ ਖਾ ਲਈਆਂ ਜ਼ਿਮੀਂਦਾਰਾਂ ਨੇ, ਹੈਂ।
ਹਾਂਜੀ
ਤੇ ਅਸੀਂ ਕਿਹੜੇ ਛੋਟੇ ਜ਼ਿਮੀਂਦਾਰਾਂ, ਸਾਨੂੰ ਉਹ ਵੀ ਨਹੀਂ ਮਿਲ, ਖਾਣ ਨੂੰ ਵੀ ਨਹੀਂ ਮਿਲਦਾ ਕੁਛ, ਤੇ ਮਚਾਉਣ ਨੂੰ ਵੀ, ਅਸੀਂ ਤਾਂ ਮਚਾਉਣ ਵਾਲੇ ਹੀ ਆ ਭਾਈ।
ਚਲ ਬਾਬਾ ਫਿਰ ਮੇਰੀ ਗੱਲ ਸੁਣ, ਕੋਈ ਨਹੀਂ ਤੇਰੀ ਮਸ਼ੀਨ, ਤੈਨੂੰ ਮਸ਼ੀਨ ਦਾ ਹੱਲ ਕਰਦੇ ਆ ਅਸੀਂ, ਠੀਕ ਆ।
ਮਸ਼ੀਨ ਦਾ ਕਦੋਂ ਤਾਂ ਹੱਲ ਹੋਇਆ, ਕਦੋਂ ਕਣਕ ਬੀਜੀ।
ਤੁਸੀਂ ਫਿਰ ਅੱਜ ਦਾ ਦਿਨ ਤੇ ਮੇਰੇ ਤੇ ਕਹਿਣ ਤੇ ਮੇਰੀ ਜ਼ਿੰਮੇਵਾਰੀ ਤੇ ਅੱਜ ਦਾ ਰੁਕੋ, ਜੇ ਨਾ ਹੱਲ ਹੋ ਤੁਹਾਡੇ ਕੋਲ ਹੱਲ ਤਾਂ ਹੈਗਾ ਹੀ ਆ, ਫਿਰ ਤੁਸੀਂ ਤਾਂ ਕਰ ਹੀ ਲੈਣਾਗਾ। ਹੁਣ ਮੈਂ ਦੇਖੋ ਆਇਆ ਡਿਊਟੀ ਦਾ ਪਾਬੰਦ ਆ।
ਅੱਜ ਅੱਜ ਦੇਖ, ਅੱਜ ਵੀਰੇ ਦੇਖ ਲਾ, ਤੂੰ ਆ ਗਿਆ, ਚਲੋ ਚਾਹ ਪਾਣੀ ਵੀ ਪਿਆਵਾਂਗੇ, ਪ੍ਰਸ਼ਾਦਾ ਪਾਣੀ ਵੀ ਛਕਾਵਾਂਗੇ, ਠੀਕ ਆ ਵੀਰੇ।
ਹਾਂਜੀ ਠੀਕ ਹੈ ਜੀ, ਠੀਕ ਹੈ ਜੀ।
ਤੇ ਮੈਂ ਸਵੇਰੇ ਅੱਗ ਲਾਏ ਤੋਂ ਬਿਨਾਂ ਹਟਣਾ ਨਹੀਂ।
ਹਾਂ ਅੱਜ ਦਾ ਦੇਖੋ ਜੀ ਤੁਹਾਡਾ ਧੰਨਵਾਦ, ਮੇਰਾ ਮੇਰੀ ਇੱਜ਼ਤ ਰੱਖ ਲਓ, ਮੈਂ ਵੀ ਆਇਆਗਾ, ਮੈਂ ਵੀ ਹੁਕਮਾਂ ਦਾ ਪਾਬੰਦ ਆ। ਦੇਖ ਮੇਰੀ ਡਿਊਟੀ ਹੈਗੀ, ਮੈਂ ਹੁਣ ਲੰਘਿਆ ਸੀਗਾ, ਲੰਘਿਆ ਜਾਂਦਾ ਸੀ ਮੈਂ, ਦੇਖ ਨਹੀਂ ਮੈਨੂੰ ਤੁਹਾਡੇ ਤੇ ਪਰਚਾ ਪਾਉਣਾ ਪਊਗਾ, ਪਰਚੇ ਤੋਂ ਬਿਨਾਂ ਮੇਰੇ ਕੋਲ ਕੋਈ ਹੱਲ ਨਹੀਂ ਉਦੋਂ ਬਾਅਦ।
ਮੈਂ ਭਾਈ ਭਈ ਪਰਚਾ ਪਾਈ ਕੁਛ ਪਾਈ, ਮੈਂ ਮਮਾ ਮੈਨੂੰ ਮੁੰਡੇ ਘੂਰੀ ਜਾਣ ਤਾਂ ਮੈਂ ਕਹਿ ਦੂੰਗਾ ਵੀ ਮੁਲਾਜ਼ਮ ਆਏ ਤੇ ਅੱਜ ਦਾ ਦਿਨ ਉਹ ਕਰ ਲਓ।
ਠੀਕ। ਹਾਂ ਅੱਜ ਹਾਂ।
ਕਿਸਾਨ ਨਿਧੀ ਵਾਲੇ ਇਹ ਗੱਲ ਕਹਿੰਦੇ ਨੇ, ਅਸੀਂ ਬੈਠਾ ਕਰਾਂਗੇ ਸੜਕ ਤੇ, ਤੁਸੀਂ ਲਾਇਆ ਕਰੋ ਅੱਗ, ਅਸੀਂ ਕਿਆ ਕਰਾਂਗੇ ਜਿੰਦਾਬਾਦ ਹੈ।
ਅੱਛਾ ਜੀ। ਹੂੰ ਜੀ। ਚਲੋ ਤੁਸੀਂ ਆਪਣੇ ਬੱਚਾ ਸਮਝ ਕੇ ਨਾ ਇੱਕ ਵਾਰੀ ਅੱਜ ਦਾ ਰੁਕ ਜਾਓ, ਨਹੀਂ ਕੱਲ ਨੂੰ ਤੁਹਾਨੂੰ ਮਸ਼ੀਨ ਦਾ ਹੱਲ ਕਰ ਦਾਂਗੇ।
ਬਈ ਤੁਹਾਡੀ ਮਰਜ਼ੀ ਆ, ਫਿਰ ਸਾਡੇ ਕੋਲ ਤਾਂ ਡੱਬੀ ਦੀ ਆ, ਡੱਬੀ ਦੀ ਆ।
ਠੀਕ ਹੈ ਜੀ, ਧੰਨਵਾਦ ਜੀ।
ਹਾਂਜੀ ਚੰਗਾ ਜੀ, ਚਲੋ ਚਾਹ ਪਾਣੀ ਛਕਾਈਏ ਜੀ।
ਬਸ ਜੀ ਬਸ ਬਾਬਾ ਜੀ, ਫਸ ਹੀ ਗਏ ਸੀਗੇ, ਬੜਾ ਬਾਬਾ ਭੈੜਾ ਸੀਗਾ। ਐਵੇਂ ਕਹਿੰਦੇ ਨੇ ਕਿ ਸਵਾ ਲੱਖ ਸੇ ਇੱਕ ਲੜਾਊ, ਕੱਲੇ ਨਹੀਂ, ਮੇਰੇ ਤਾਂ ਭਾਜੜਾ ਪਾ ਦੇ, ਮੇਰੇ ਤਾਂ ਪੈਰ ਕੱਢਤੇ ਬਾਬੇ ਨੇ। ਬਚ ਗਏ ਰੱਬਾ, ਅੱਜ ਤਾਂ ਬਚਾ ਹੀ ਲੱਤੇ। ਮੈਨੂੰ ਲੱਗਦਾ ਸਰਕਾਰਾਂ ਸਾਨੂੰ ਵੀ ਮਰਵਾ ਕੇ ਛੱਡਣਗੀਆਂ, ਫਸਾਤੇ ਸੀਗੇ।
ਮੰਜਾ ਤਾਂ ਖੜਾ ਕੀਤਾ ਪਿਆ ਆ, ਕਿਤੇ ਉਹ ਤਾਂ ਨਹੀਂ ਕਿਤੇ ਆਂਢ ਗੁਆਂਢ ਚ ਟਲ ਗਈ ਹੋਵੇ। ਹਰਸ਼ ਦਾ ਸਮਾਨ ਵੀ ਨਹੀਂ ਲੱਗਦਾ, ਸੁੱਖ ਸਹੀ ਕਹਿ ਰਿਹਾ।
ਮਾਹੀ ਤੂੰ ਉਰੇ ਹੀ ਕਰਦੀ ਫਿਰਦੀ ਹੈਗੀ
ਕੁਛ ਨਹੀਂ, ਮੈਂ ਤਾਂ ਐਵੇਂ ਹੀ ਆ ਗਈ ਸੀ।
ਹੈਂ? ਹੁਣ ਤਾਂ ਤੈਨੂੰ ਯਕੀਨ ਵੀ ਹੋਗਾ ਉਹ ਨਾ ਅਰਸ਼ ਦਾ ਦੇਖ ਲੈ, ਹੈ ਨਹੀਂ ਗੀ ਨਾ ਉਰੇ।
ਹਾਂ, ਮੈਂ ਤਾਂ ਉਹੀ ਦੇਖਣ ਆਈ ਸੀ।
ਅੱਛਾ, ਮੈਂ ਉਹ ਭੱਜਿਆ, ਮੈਂ ਪਤਾ ਨਹੀਂ ਕਿੱਧਰ ਭੱਗ ਗਈ ਮਾਹੀ।
ਮੈਂ ਕਿੱਥੇ ਜਾਣਾ, ਮੈਂ ਤਾਂ ਇੱਥੇ ਆਈ ਸੀ।
ਫਿਰ ਮੈਨੂੰ ਦੱਸ ਕੇ ਤਾਂ ਆ ਜਾਂਦੀ ਤੂੰ, ਮੈਂ ਆਪ ਆਇਆ ਨਾਲ ਤੇਰੇ ਬਾਗਲ 'ਚ। ਜੇ ਮੈਨੂੰ ਪਹਿਲਾਂ ਦੱਸਦੀ ਬਾਗਲ ਦੇਖ ਕੇ ਆਉਣਾਗਾ ਮੈਂ।
ਬਾਗਲ ਬੜਾ ਦੂਰ ਹੈ, ਇੱਥੇ ਤਾਂ ਹੈਗਾ ਆ।
ਉਹ ਫਿਰ ਪਹਿਲਾਂ ਤੂੰ ਕਦੇ ਆਈ ਵੀ ਨਹੀਂ ਤੂੰ, ਮੈਂ ਤਾਂ ਭੱਜ ਕੇ ਆਇਆ।
ਅੱਛਾ।
ਹੁਣ ਤਾਂ ਪਤਾ ਲੱਗ ਗਿਆ ਤੈਨੂੰ। ਆ ਦੇਖ ਲੈ ਇੱਧਰ ਹੈਗੀ ਆ ਸਮਾਨ ਹੈਗਾ ਉਰੇ ਕਿਤੇ ਤਾਂ ਦੇਖ ਲੈ।
ਨਾ ਨਾ।
ਬਾਗੀ ਦਾ ਭਰਾ ਲੈ ਗਿਆ ਕਾਲਾ ਉਹਨੂੰ ਆ ਕੇ।
ਠੀਕ ਆ, ਵਧੀਆ ਚਲੋ ਗਈ।
ਹਾਂ, ਨਾਲੇ ਇੱਧਰ ਇਕੱਲੀ ਨਾ ਆਇਆ ਕਰ ਕਿ ਨਾ ਪਸ਼ੂ ਜੇ ਮਾਰ ਦਿੰਦੇ ਨੇਗੇ।
ਨਹੀਂ ਨਹੀਂ, ਮੈਂ ਤਾਂ ਉਹਨੂੰ ਹੀ ਦੇਖਣ ਆਈ ਸੀ, ਮੈਂ ਕਿਹਾ ਦੇਖ ਕੇ ਆਵਾਂ, ਸੁੱਖ ਝੂਠ ਤਾਂ ਨਹੀਂ ਬੋਲਦੇ ਮੈਨੂੰ।
ਨਹੀਂ ਲੈ, ਮੈਂ ਤੈਨੂੰ ਤੈਨੂੰ ਮੇਰੇ ਤੇ ਯਕੀਨ ਨਹੀਂ ਹੈਗਾ?
ਯਕੀਨ ਦੀ ਗੱਲ ਨਹੀਂ ਹੈਗੀ, ਹੁਣ ਕਨਫਰਮ ਤੇ ਕਰਨਾ ਹੀ ਸੀ ਮੈਂ।
ਹੋਰ ਫਿਰ ਤੇ ਕਨਫਰਮ ਤੈਨੂੰ ਦੱਸਿਆ ਤਾਂ ਹੈਗਾ ਸੀਗਾ ਮੈਂ ਵੀ ਉਹਦਾ ਕਾਲਾ ਲੈ ਗਿਆ ਉਹਨੂੰ।
ਚਲੋ ਕੋਈ ਨਾ।
ਹਾਂ, ਹੋਰ ਤਾਂ ਨਹੀਂ ਕੋਈ ਮਾਂ ਤਾਂ ਨਹੀਂ ਕੋਈ ਬੋਲੀ ਤੈਨੂੰ?
ਨਾ ਨਾ, ਉਹ ਕਹਿੰਦੀ ਸੀ ਜੱਸੀ ਦੀਦੀ, ਕਹਿੰਦੀ ਸਮਾਨ ਐਵੇਂ ਨਹੀਂ ਕਰਨਾ, ਉਵੇਂ ਨਹੀਂ ਕਰਨਾ, ਕਿ ਦੱਸ ਮੈਨੂੰ ਕੰਮ ਨਹੀਂ ਕਰਨਾ ਆਉਂਦਾ।
ਕੀ ਕਹਿੰਦੀ ਜੱਸੀ ਤੈਨੂੰ ਸਮਾਨ ਬਾਰੇ? ਕੀ ਕਹਿੰਦੀ ਸੀ?
ਪਹਿਲਾਂ ਉਹ ਖੰਡ ਪਿੱਛੇ ਬੋਲਣ ਲੱਗ ਪਏ, ਫਿਰ ਕਹਿੰਦੇ ਬੈੱਡ ਚੱਕ ਕੇ ਐਵੇਂ ਉਵੇਂ ਰੱਖਿਆ ਕਰ, ਐ ਥੋੜੀ ਹੁੰਦਾ ਆ, ਦੱਸ ਮੈਨੂੰ ਕੰਮ ਨਹੀਂ ਕਰਨਾ ਆਉਂਦਾ।
ਅੱਛਾ ਚੱਲ ਕੋਈ ਗੱਲ ਨਹੀਂ, ਮੈਂ ਕਹੂੰਗਾ ਜੱਸੀ ਨੂੰ।
ਗੱਲ ਕਰਿਓ ਤੁਸੀਂ ਆਪਣੀ ਉਹਦੇ ਨਾਲ।
ਕੋਈ ਗੱਲ ਨਹੀਂ, ਚੱਲ ਜਾ ਠੀਕ ਆ ਤੂੰ, ਮੈਂ ਪਸ਼ੂ ਬੰਨ ਕੇ ਆਵਾਂ।
ਹਾਂ ਠੀਕ ਆ।
ਹਾਂ, ਆ ਕੁੜੀ ਜੀ ਮੁੰਡਾ ਮੇਰਾ ਘਰ ਪੱਟ ਕੇ ਹਟੂਗੀ। ਮੇਰਾ ਸਾ ਅਣਜਾਣ ਆ ਕਿ ਸਾਰਾ ਪਤਾ ਨਹੀਂ ਗਾ ਮਾਹੀ ਨੂੰ ਹੁਣ ਵੀ ਘਰ ਕਿਵੇਂ ਸੰਭਾਲਣਾਗਾ, ਵੀ ਖੰਡ ਕਿਵੇਂ ਦੇਖਣੀ ਆ, ਕਿਵੇਂ ਬੈੱਡ ਦੇਖਣੇ ਨੇਗੇ ਉਹਨੇ, ਵੀ ਕਿੱਧਰ ਕਿਵੇਂ ਰੱਖਣੇ ਨੇਗੇ। ਹੱਦ ਕਰੀ ਜਾਂਦੀ ਹੈ ਕਿ ਮਾਂ ਨਾਲ ਕਰਦਾ ਮੈਂ ਗੱਲ, ਐਂ ਥੋੜੀ ਹੁੰਦਾਗਾ ਵੀ ਯਾਰ ਨਵੀਂ ਵਿਆਹੀ ਹੈ, ਇਹਨੂੰ ਦੱਸ ਤੂੰ ਕੀ ਉਹ ਕਰਦੀ ਹੈਗੀ ਤੂੰ। ਜਾਲੀ ਗੁੱਸਾ ਕਰਕੇ ਦੱਸ, ਪਹਿਲਾਂ ਮੇਰਾ ਘਰ ਮਸਾਂ ਵਸਿਆ ਹੈਗਾ। ਕਰਨ ਦੀ ਗੱਲ ਜੱਸੀ ਨਾਲ ਹੀ ਗੱਲ ਕਰਨ ਦੇ ਅੱਜ ਮੈਨੂੰ।
ਮਾਹੀ, ਕਿੱਧਰ ਗਏ ਸੀਗੇ?
ਹਾਂਜੀ, ਇੱਧਰ ਹੀ ਗਈ ਸੀ ਮੰਮਾ ਜੀ ਬਾਗਲ 'ਚ।
ਉਹ ਤਾਂ ਮੈਂ ਬਾਗਲ ਚ ਗਏ ਸੀਗੇ, ਬਾਗਲ ਚ ਦਿਖਾ ਕੇ ਲਿਆਏਗਾ ਇਹਨੂੰ।
ਖਾ ਲਿਆ, ਚੱਲ ਵਧੀਆ ਆ।
ਹਾਂ,
ਚਲੋ ਮੰਮੀ, ਮੈंने ਕੱਪੜੇ ਧੋ ਲਾਂ।
ਹਾਂ, ਧੋ ਲੈ ਕੱਪੜੇ।
ਧੋਲਾ ਧੋਲਾ। ਬਾਗਲ ਮੈਂ ਕੀ ਲੈਣ ਜਾਣਾਗਾ?
ਹਾਂ
ਮੈਂ ਤਾਂ ਕੁਦਰਤੀ ਪਾਣੀ ਪੀਣ ਲੱਗ ਗਿਆ, ਤੁਰੀ ਜਾਂਦੀ ਸੀ ਬਾਗਲ ਨੂੰ, ਪੁੱਛਿਆ ਜਾ ਕੇ ਆਹ ਹਰਸ਼ ਨੂੰ ਦੇਖਣ ਗਈ ਸੀਗੀ।
ਹਾਂ,
ਇਹਨੂੰ ਐਂ ਹੋ ਗਿਆ ਵੀ ਝੂਠ ਤਾਂ ਨਹੀਂ ਬੋਲਦੇ ਤੁਸੀਂ, ਹਰਸ਼ ਉੱਥੇ ਹੀ ਹੈਗੀ। ਹੁਣ ਇਹਨੂੰ ਯਕੀਨ ਹੋ ਗਿਆ ਵੀ ਹਰਸ਼ ਨਹੀਂ ਹੈਗੀ।
ਚੱਲ ਵਧੀਆ ਹੋ ਗਿਆ, ਆ ਤਾਂ ਵਧੀਆ ਬਣ ਗਈ ਗੱਲ।
ਹੂੰ ਓਏ ਆਹ ਤਾਂ ਗੱਲ ਵਧੀਆ ਹੋ ਗਈ। ਆ ਜੱਸੀ ਨੂੰ ਸਮਝਾ ਦੇ ਕੁਛ ਕਹਣਾ ਤੂੰ।
ਹਾਂ, ਹੋਰ ਵੇ ਕੀ ਹੋ ਗਿਆ, ਦੱਸ ਦੇ।
ਦੱਸਾਂ ਕੀ, ਮੇਰੀ ਸੁਣ ਗੱਲ ਤੂੰ।
ਵੇ ਕੀ ਸੁਣਾਦਾ ਹੁਣ?
ਗੱਲ ਤਾਂ ਐ ਹੈਗੀ, ਜੱਸੀ ਨੂੰ ਇਹਨੂੰ ਮਾਹੀ ਨੂੰ ਕਹਿਣ ਦੀ ਕੀ ਲੋੜ ਹੈਗੀ ਵੀ ਐਂ ਸਾਫ ਸਫਾਈ ਰੱਖਿਆ ਕਰ, ਐਂ ਖੰਡ ਉਹ ਕਰਿਆ ਕਰ, ਵੀ ਪੀਪੇ 'ਚ ਪਾ ਕੇ ਰੱਖਤੀ ਖੰਡ ਖਿਲਾਰੀ ਪਈ, ਐਂ ਕਰੀ ਪਈ, ਉਹਨੂੰ ਕੀ ਲੋੜ ਆ ਦੱਸ?
ਕੀ ਕਹੇ ਤਾਂ ਮੈਨੂੰ ਤਾਂ ਪਤਾ ਨਹੀਂ
ਆਹ ਘਰ ਦੀ ਮਾਲਕ ਨੂੰ ਹੁਣ ਮਾਹੀ ਸਾਰਾ ਕੁਝ ਦੇਖੂਗੀ ਇਹ ਵੀ ਕਿਵੇਂ ਸੰਭਾਲਣਾ ਕਿਵੇਂ ਨਹੀਂ ਸੰਭਾਲਣਾ। ਮੈਂ
ਹੈ ਵੀ ਐਡੀ ਗੱਲ ਹੋ ਗਈ।
ਉਹ ਘਰ ਪੱਟਣ ਤੁਰੀ ਹੋਈ ਆ ਮੇਰੀ ਜੱਸੀ, ਮੈਂ ਜੱਸੀ ਦੇ ਰਾਣਾਗਾ।
ਫਿਰ ਤੂੰ ਗੱਲ ਕਰ ਲੈ ਜੱਸੀ ਨਾਲ ਭਰਾਵਾ।
ਮੈਂ ਜੱਸੀ ਨਾਲ ਹੀ ਗੱਲ ਕਰਾਂ?
ਨਹੀਂ, ਮੈਂ ਤਾਂ ਗੱਲ ਕਰ ਲਈ, ਦੇਖ ਪਹਿਲਾਂ ਕਰ ਲਈ ਸੀਗੀ, ਪਹਿਲਾਂ ਮੈਂ ਵੇਲੇ ਆਵਾਜ਼ ਕਰਾਇਆ ਉਦੋਂ ਆਕੜ ਗਈ ਮੇਰੇ ਨਾਲ। ਹੁਣ ਤੂੰ ਕਰੀ, ਤੇਰੀ ਗੱਲ ਸਮਝ ਜੂ।
ਜੱਸੀ ਨੂੰ ਸਮਝਾ, ਜੱਸੀ ਨੂੰ ਮਾੜਾ ਮੋਟਾ ਸੋਚਣਾ ਚਾਹੀਦਾ ਗਾ
ਵੇ ਐਵੇਂ ਨਾ ਤਾਂ ਹੁਣ ਲੜ ਕੇ ਗਈ ਆ।
ਵੀ ਐਂ ਥੋੜੀ ਹੁੰਦਾ ਗਾ।
ਮੈਂ ਤਾਂ ਐਂ ਕਹਿਤਾ, ਮੈਂ ਕਿਹਾ ਦੇਖੀ ਇਹਦਾ ਰੰਗ ਕਿੰਨਾ ਸਾਫ਼ ਆ, ਮੇਰੇ ਨਾਲ ਲੜ ਪਈ।
ਹੂੰ ਉਹ ਤਾਂ ਸੋਹਣੀ ਬਹੁਤ ਗਈ ਨਾ ਮਾਹੀ।
ਨਹੀਂ, ਮਾਹੀ ਤਾਂ ਸੋਹਣੀ ਹੋ ਗਈ। ਮੈਂ ਕਿਹਾ ਨਹੀਂ, ਕਹਿੰਦੇ ਇਹ ਤਾਂ ਵਿਹਲੀ ਰਹਿੰਦੀ ਸੀ ਤਾਂ ਵੀ ਉੱਥੇ ਵੀ ਵਿਚਾਰੀ ਕੰਮ ਤਾਂ ਕਰਦੀ ਹੋਊਗੀ।
ਹੂੰ ਰੰਗ ਕੱਢਿਆ ਹੀ ਜਾ ਕੇ ਉੱਥੇ। ਹੂੰ ਲੈ ਕੰਮ ਤਾਂ ਹੁਣ ਉਰੇ ਨਹੀਂ ਕੰਮ ਕਰਦੀ ਜਦੋਂ ਦੀ ਆਈ ਆ ਕੱਲ ਦੀ, ਦੇਖੀ ਆ ਬੈਠੀ ਆਪਾਂ ਨੇ ਪੂਰਾ ਵੀ।
ਹਾਂ, ਨਾ ਵੀ ਆਪਾਂ ਤਾਂ ਭਾਈ ਦੇਖੀ ਨੀ ਗੇ।
ਫੇਰ ਉਹੀ ਤਾਂ ਗੱਲ ਆ, ਹੁਣ ਮੈਂ ਉਹੀ ਜੱਸੀ ਤਾਂ ਪੰਗੇ ਹੀ ਲਈ ਜਾਂਦੀ ਇਹਦੇ ਨਾਲ।
ਮੈਂ ਭੇਜਾਂ ਜੱਸੀ ਨੂੰ?
ਜੱਸੀ ਨੂੰ ਮੇਰੇ ਕੋਲ ਭੇਜ ਤੂੰ, ਸੱਚ ਰਹਿਣ ਦੇ, ਮੈਂ ਉੱਥੇ ਜਾਣਾ, ਉੱਥੇ ਅੰਦਰ ਬਹਿਣਾ, ਮਾਹੀ ਕੱਪੜੇ ਧੋਈ ਜਾਂਦੀ ਆ।
ਚੰਗਾ। ਹਾਂ, ਆਹੋ, ਚੰਗਾ ਉੱਥੇ ਜਾ, ਉਹਨੂੰ ਪੂਰਾ ਸਮਝਾ ਦੀ।
ਠੀਕ ਆ, ਹਾਂ
ਕਦੇ ਕਦੇ ਇਹਨੇ ਕੰਮ ਕਰਨਾ ਗਾ, ਉਹਦਾ ਬਗਿਆੜੇ ਛੱਡੇ, ਹੁਣ ਇਹਦਾ ਘਰ ਰਹਿ ਗਿਆ।
ਤੂੰ ਨਾ ਮਾਹੀ ਨੂੰ ਠੀਕ ਆ ਕੁਝ ਵੀ ਕਹੀਂ ਜੱਸ ਨਾਲ, ਠੀਕ ਆ?
ਨਾ, ਮੈਂ ਨੀ ਕੁਛ ਕਹਿੰਦੀ ਨਾ, ਤੂੰ ਸਮਝਾ ਦੀ, ਮੇਰੇ ਆਖੇ ਤਾਂ ਸਮਝਦੀ ਨੀ ਗੀ।
ਜੱਸੀ ਨੂੰ ਸਮਝਾ ਦਿੰਦਾ ਮੈਂ। ਫੇਰ ਤਾਂ ਆਪਾਂ ਕਹਿੰਦੇ ਸੋਹਣੇ ਲੱਗਦੇ ਮਾਹੀ ਨੂੰ, ਇਹ ਮਾਹੀ ਕੰਮ ਨਾ ਕਰਦੀ ਹੋਵੇ।
ਮਾਹੀ ਤਾਂ ਦੇ ਵਿਚਾਰੀ ਕੱਲ ਦਾ ਵਧੀਆ ਕੰਮ ਕਰਕੇ, ਮੈਂ ਤਾਂ ਆ ਬੈਠੀ ਆ ਵਿਹਲੀ ਮੰਜੇ ਤੇ।
ਹਾਂ ਉਹੀ ਤਾਂ ਗੱਲ ਆ, ਜੱਸੀ ਨੂੰ ਕੀ ਲੋੜ ਹੈ ਇਹ ਪੰਗੇ ਲੈਣ ਦੀ?
ਚੱਲ ਤੂੰ ਕਾਇ ਦੇ ਫਿਰ ਜਾ ਕੇ ਅੰਦਰ ਭਾਈ।
ਚੱਲ ਕਹਿਣਾ ਜੱਗ ਨੂੰ।
ਆ ਕੁੜੀ ਜੀ ਫਰਕ ਪਾਊਗੀ, ਊਂ ਤਾਂ ਨਹੀਂ ਫਰਕ ਪੈਂਦਾ ਸੀਗਾ, ਇਹ ਪਾਊਗੀ ਦੋਨੇ ਜਣਿਆਂ 'ਚ ਫਰਕ, ਤੇ ਆਪਦੇ 'ਚ ਫਰਕ ਪਾਊਗੀ ਭੈਣ ਭਾਈਆਂ ਦੇ ਰਿਸ਼ਤੇ 'ਚ।
ਜੱਸੀ ਬਈ ਮੇਰੀ ਗੱਲ ਸੁਣ, ਉਹ ਮਾਹੀ ਤੋਂ ਕੀ ਗਲਤੀ ਹੋ ਗਈ ਵਿਚਾਰੀ ਤੋਂ?
ਹਾਂ ਵੀਰੇ। ਕਿਉਂ, ਮੈਂ ਕੀ ਕਿਹਾ ਵੀਰੇ ਨੂੰ?
ਤੂੰ ਇਹ ਕਹੀ ਨਹੀਂ ਬਈ ਉਹਨੂੰ?
ਕੀ ਕਿਹਾ? ਮੈਂ ਤਾਂ ਕੁਛ ਕਿਹਾ ਹੀ ਨਹੀਂ।
ਉਹਨੇ ਸਾਰਾ ਕੁਝ ਦੱਸਿਆ ਮੈਨੂੰ।
ਕੀ ਦੱਸਿਆ ਉਹਨੇ ਤੈਨੂੰ?
ਤੂੰ ਬਈ ਲੀਡਰੀ ਕਰੀ ਜਾਂਦੀ ਆ ਕਿਤੇ, ਉਹਨੂੰ ਕਹਿੰਦਾ ਬੈੱਡਾਂ 'ਚ ਇੰਨਾ ਮੈਂ ਕੂੜਾ ਕੱਢਿਆ, ਗਲਾਸ ਕੱਢਿਆ, ਬਾਟੀਆਂ ਕੱਢੀਆਂ ਥੱਲੋਂ ਬੈੱਡਾਂ ਦੇ, ਪਾਗਲਾ ਵੀ ਉਹ ਬਾਟੀਆਂ ਵੀ ਭਾਂਡੇ ਅੰਦਰ ਥੱਲੇ ਸੁੱਟੀ ਬੈਠੀ ਹੈਗੀ ਉਹ।
ਲੈ ਮੈਂ ਸਫਾਈ ਵਾਸਤੇ ਕਿਹਾ, ਮੈਂ ਜਾਊਂਗੀ, ਮੈਂ ਕਿਹਾ ਸਫਾਈ ਰੱਖਿਓ, ਔਰ ਮੈਨੂੰ ਗਲਤ ਕੀ ਕਿਹਾ?
ਬਾਈ ਸਫਾਈ ਹੁਣ ਜੇ ਤੂੰ ਜਾਏਂਗੀ, ਸਫਾਈ ਤਾਂ ਉਹ ਕਰੂਗੀ ਆਪੇ, ਤੈਨੂੰ ਹੀ ਪਤਾਗਾ ਵੀ ਕੰਮ ਤਾਂ ਕਰਦੀ ਸਾਰਾ ਉਹ।
ਫਿਰ ਮੈਂ ਉਹਨੂੰ ਕੁਛ ਗਲਤ ਤਾਂ ਨਹੀਂ ਕਿਹਾ, ਘਰ ਬਾਰੇ ਕਿਹਾ ਸਫਾਈ ਰੱਖ ਲੂਗੀ।
ਫਿਰ ਬਾਕੀ ਤੂੰ ਰਸੋਈ 'ਚ ਬਾਈ ਉਹਨੂੰ ਕਿਹਾ ਹੋਵੇਗਾ ਵੀ ਇਹਦੇ 'ਚ ਮੈਂ ਗੁਲਾਬ ਚੜਾਤਾ, ਕਵਰ ਬਣਾਤਾ ਇਹਦਾ, ਵੀ ਐ ਧਿਆਨ ਰੱਖੀ ਆ ਚੀਜ਼ ਦਾ, ਖੰਡ ਮੈਂ ਇਹਦੇ 'ਚ ਢੋਲ 'ਚ ਪਾਤੀ।
ਹੂੰ, ਫਿਰ ਉਹ ਤਾਂ ਅਰਸ਼ ਵਾਲੇ ਕੰਮ ਕਰਨ ਲੱਗੀ, ਤੈਨੂੰ ਦੱਸਦੀ ਛੋਟੀ ਛੋਟੀ ਗੱਲਾਂ ਆ ਕੇ ਚੁਗਲੀਆਂ ਕਰਦੀ ਆ ਉਹ।
ਬਈ ਇਹ ਛੋਟੀ ਗੱਲ ਨਹੀਂ ਜੱਸੀ, ਆ ਗੱਲ ਵੱਡੀ ਹੋ ਜਾਂਦੀ, ਦੇਣੀ ਪੈ ਜਾਂਦੀ ਬਾਅਦ 'ਚ ਗੱਲ ਆ। ਹੁਣ ਤਾਂ ਆਪਣੇ ਘਰ 'ਚ ਗੱਲ ਆ ਗਈ ਆ।
ਮੈਨੂੰ ਕੀ ਦੇਣੀ ਪਊਗੀ ਵੀਰੇ, ਮੈਂ ਤਾਂ ਕੱਲ ਵਗ ਜੂੰਗੀ।
ਰੱਬ ਨਾ ਕਰੇ, ਮੇਰੀ ਗੱਲ ਸੁਣ, ਮੈਂ ਤੇਰੀ ਸੋਚਦਾ, ਉਹਨੇ ਚੱਕ ਕੇ ਉਹਦੀ ਮਾਂ ਨੂੰ ਫੋਨ ਲਾਤਾ ਜਾਂ ਉਹਦੇ ਉਹ ਜੀਜੇ ਨੂੰ ਫੋਨ ਲਾਤਾ, ਇਹਦੇ 'ਚ ਬੇਇੱਜ਼ਤੀ ਤਾਂ ਤੇਰੀ ਆ।
ਫਿਰ ਲਾਤਾ ਤਾਂ
ਲਖੂ ਉਹਨਾਂ ਦੀ ਨਣਦ ਜੀ ਆ, ਲਖੂ ਦੀ ਭੈਣ ਨਣਦ ਕਿੰਨੀ ਤੇਜ਼ ਆ।
ਮੈਨੂੰ ਕੀ ਕਹਿਣਗੇ, ਮੈਂ ਤਾਂ ਕੱਲ ਵਗ ਜੂੰਗੀ, ਮੈਨੂੰ ਤਾਂ ਲੋੜ ਹੀ ਨਹੀਂ ਕਿਸੇ ਨੂੰ ਕਹਿਣ ਦੀ।
ਫਿਰ ਸਾਡੀ ਤਾਂ ਬਦਨਾਮੀ ਹੋਊ, ਮੈਨੂੰ ਗੁੱਸਾ ਨਹੀਂ ਚੜੂਗਾ ਮੇਰੀ ਭੈਣ ਨੂੰ ਕੋਈ ਐਵੇਂ ਬੋਲੂਗਾ? ਮੈਂ ਤੇਰੇ ਬਾਰੇ ਸੋਚਦਾ, ਤੈਨੂੰ ਗਲਤ ਤਾਂ ਨਹੀਂ ਕਹਿੰਦਾ, ਮੈਂ ਤੈਨੂੰ ਐਂ ਕਹਿਣਾ ਵੀ ਇਹਨੇ ਤੈਨੂੰ ਲੋੜ ਨਹੀਂ ਇਹਨੂੰ ਕਹਿਣ ਦੀ ਕੁਛ, ਆਪੇ ਕਰ ਲਿਆ ਕਰੂ ਕੰਮ ਉਹ।
ਚੱਲ ਕੋਈ ਨਹੀਂ, ਮੈਂ ਨਹੀਂ ਕਹਿੰਦੀ, ਤੁਹਾਡਾ ਘਰ ਆ, ਕੁਛ ਮਰਜ਼ੀ ਕਰੋ, ਮੈਂ ਕੀ ਕਰੂੰਗੀ ਉਰੇ।
ਬਾਕੀ ਘਰ ਬਾਰ ਤਾਂ ਉਹਨਾਂ ਨੂੰ ਦੇਖਣੀ ਆ ਸਾਰਾ, ਆਪ ਹੀ ਦੇਖੂ ਘਰ ਬਾਰ ਤਾਂ ਸਾਰਾ ਉਹ।
ਕੋਈ ਨਹੀਂ, ਮੈਂ ਤਾਂ ਕੱਲ ਵਗ ਜੂੰਗੀ ਵੀਰੇ, ਸਾਂਭ ਲੂਗੀ ਆਪੇ।
ਬਾਈ ਕੱਲ ਵਗ ਜੂ ਨਾਲੇ ਹੋਰ, ਮੈਂ ਤੈਨੂੰ ਐ ਤਾਂ ਨਹੀਂ ਕਹਿੰਦਾ ਕੱਲ ਵਗ ਜਾਏਗੀ ਵੀ ਕੱਲ ਨੂੰ ਤੂੰ ਵਗ ਜੀ ਜਾਂ ਵਗ ਜਾ ਤੂੰ, ਮੈਂ ਤੈਨੂੰ ਜਾਣ ਨੂੰ ਤਾਂ ਕੁਝ ਕਹੀ ਨਹੀਂਗਾ। ਮੈਂ ਤੈਨੂੰ ਸਿਰਫ ਕਿਹਾ ਵੀ ਇਹਦਾ ਕੰਟਰੋਲ ਰੱਖ ਗੱਲ ਮਾੜਾ ਜਿਹਾ ਗੱਲ ਤੇ।
ਕੋਈ ਨਹੀਂ ਵੀਰੇ, ਮੈਂ ਨਹੀਂ ਕਹਿੰਦੀ ਉਹਨੂੰ ਅੱਗੇ ਤੋਂ, ਮੈਨੂੰ ਕੀ ਲੋੜ ਹੈ। ਪਰ ਮੈਨੂੰ ਐ ਨਹੀਂ ਪਤਾ ਸੀ ਉਹ ਵੀ ਨਿੱਕੀ ਨਿੱਕੀ ਗੱਲ ਤੈਨੂੰ ਪਰੋਇਆ ਕਰੂਗੀ ਆ ਕੇ। ਅਰਸ਼ ਨੇ ਤਾਂ ਕਦੇ ਐਵੇਂ ਕੀਤਾ ਨਹੀਂ ਸੀ ਕਦੇ।
ਬਾਈ ਗੱਲਾਂ ਪਰ ਉਹਨੇ ਕੀ ਕਹਤਾ ਮੈਨੂੰ? ਮੈਨੂੰ ਹੀ ਦੱਸਿਆ ਹੈਗਾ, ਹੁਣ ਮੈਨੂੰ ਹੀ ਕਹੂਗੀ, ਹੋਰ ਕਿਹਨੂੰ ਕਹੂਗੀ? ਹੋਰ ਉਹਦੇ ਕੌਣ ਬੈਠਾ ਉਹਦਾ?
ਫਿਰ ਦੱਸਣ ਵਾਲੀ ਤਾਂ ਕੋਈ ਐਡੀ ਵੱਡੀ ਗੱਲ ਵੀ ਨਹੀਂ ਸੀ ਬਈ।
ਫੇਰ ਤਾਂ ਤੂੰ ਕਹਿ ਸਕਦੀ ਹੈ ਜੇ ਉਹਨੇ ਮਾਂ ਨੂੰ ਫੋਨ ਕਰਤਾ ਜਾਂ ਉਹਨੇ ਆਪਦੇ ਉਹਨੂੰ ਭੈਣ ਨੂੰ ਫੋਨ ਕਰਤਾ, ਠੀਕ ਆ।
ਫਿਰ ਤੈਨੂੰ ਤਾਂ ਦੱਸਿਆ, ਤੂੰ ਮੇਰੇ ਕੋਲੇ ਆ ਗਿਆ ਫਿਰ ਉਹਦੀ ਉਹ ਲੈ।
ਬਾਈ ਮੈਨੂੰ ਤਾਂ ਦੱਸੂਗੀ, ਮੈਂ ਉਹਦੇ ਘਰ ਵਾਲਾ, ਹੋਰ ਕਿਹਨੂੰ ਦੱਸੂਗੀ ਜਾ ਕੇ ਦੱਸੋ।
ਫਿਰ ਕੰਮਾਂ ਵਾਲੀ ਗੱਲ ਵੀ ਦੱਸੂਗੀ, ਘਰੇ ਮਾੜੇ ਮੋਟੇ ਕੰਮ ਹੁੰਦੇ ਨੇ, ਤੂੰ ਤਾਂ ਨਹੀਂ ਕਰਨੇ।
ਬਾਈ ਮਾੜੇ ਮੋਟੇ ਦਾ ਗੱਲ ਹੁਣ ਮਾਂ ਨੇ ਵੀ ਉਹਨੂੰ ਸਹੀ ਗੱਲ ਕਹੀ ਆ, ਮਾਂ ਕਹਿੰਦੀ ਆ ਸਹੀ ਗੱਲ ਆ ਵੀ ਅੱਸੀ ਨੂੰ ਇੰਨਾ ਐਂ ਕਹਿਣਾ ਨਹੀਂ ਚਾਹੀਦਾ। ਮਾਂ ਤਾਂ ਨੀ ਝੂਠ ਬੋਲਦੀ।
ਕੋਈ ਨਹੀਂ, ਮੈਂ ਤਾਂ ਅੱਗੇ ਤੋਂ ਨਾ ਕਹੂੰਗੀ, ਮੈਨੂੰ ਕੀ ਲੋੜ ਹੈ।
ਚੱਲ ਮੇਰਾ ਤਾਂ ਗੁੱਸਾ, ਮਾਂ ਨੇ ਤਾਂ ਸਹੀ ਗੱਲ ਹੀ ਕਹੀ ਆ। ਮੇਰੀ ਗੱਲ ਸੁਣ, ਹੁਣ ਅੱਗੇ ਵੀ ਤਾਂ ਕੰਮ ਕਰਦੀ ਆ ਉਹ, ਪਹਿਲਾਂ ਕੌਣ ਕੰਮ ਕਰਦੇ ਦੱਸ?
ਪਹਿਲੇ ਵੀ ਵੀਰੇ ਮੈਂ ਤੇ ਮਾਈ ਕੰਮ ਕਰਦੇ ਸੀਗੇ, ਆ ਬਾਰਾਂ ਤੇਰਾਂ ਦਿਨਾਂ ਤੋਂ ਮਾਹੀ ਪੇਕੇ ਜਾ ਰਹੀ ਸੀ, ਉਦੋਂ ਵੀ ਮੈਂ ਕਰਦੀ ਸੀਗੀ। ਫੇਰ ਕੀ ਹੋ ਗਿਆ ਜੇ ਮੈਂ ਉਹਨੂੰ ਕਹਿਤਾ ਤਾਂ?
ਉਹ ਭੈਣੇ ਹੁਣ ਤਾਂ ਚੱਲ ਤੂੰ ਕਰਦੀ ਆ, ਪਹਿਲਾਂ ਵਿਆਹ ਤੋਂ ਪਹਿਲਾਂ ਤੂੰ ਕਰਦੀ ਸੀ, ਵਿਆਹ ਤੋਂ ਬਾਅਦ ਤਾਂ ਮਾਹੀ ਕੰਮ ਕਰਦੀ ਆ।
ਕੋਈ ਗੱਲ ਨਹੀਂ ਵੀਰੇ, ਮੇਰੇ ਤੋਂ ਗਲਤੀ ਹੋ ਗਈ, ਮੈਂ ਉਹਨੂੰ ਕਹਿਤਾ, ਅੱਗੇ ਤੋਂ ਨਾ ਕਹੂੰਗੀ। ਤੂੰ ਔਰ ਮਾਈ ਸਹੀ ਹੋ, ਠੀਕ ਹੈ।
ਉਹ ਭੈਣੇ ਗੱਲ ਸਹੀ ਗਲਤ ਦੀ ਨਹੀਂ ਹੈਗੀ, ਠੀਕ ਆ। ਗੱਲ ਮੈਂ ਤੈਨੂੰ ਸਹੀ ਵੀ ਕਹੀ ਆ ਵੀ ਐਂ ਨਹੀਂ ਕਹੀਦਾ ਹੁੰਦਾ।
ਕੋਈ ਨਾ ਵੀਰੇ।
ਹਾਂ, ਤੂੰ ਤਾਂ ਗੁੱਸਾ ਕਰਕੇ ਬਹਿ ਜਾਂਦੀ ਮਾੜੀ ਗੱਲ ਤੇ ਫਿਰ।
ਵੱਡਾ ਮਾਹੀ ਦੀ ਮੈਂ ਤੇ ਲੈ ਕੇ ਆ ਗਿਆ ਉਰੇ ਮੇਰੇ ਕੋਲ, ਇਹਦੂ ਤਰਸ ਵਧੀਆ ਸੀ, ਚੁਗਲੀ ਤਾਂ ਨਹੀਂ ਕਰਦੀ ਸੀ ਇਹਨਾਂ ਕੋਲੇ।
ਮੈਨੂੰ ਐ ਲੱਗਦਾ ਹੈਗਾ ਜੱਸੀ ਦੀ ਕਲਾਸ ਲਾਤੀ ਮੁੰਡੇ ਨੇ। ਚੱਲ ਵਧੀਆ ਹੋ ਗਿਆ, ਇਹ ਵੀ ਬਾਹਲੀ ਚੰਬਲੀ ਪਈ ਸੀਗੀ। ਮਾਹੀ ਪੁੱਤ,
ਹਾਂਜੀ ਮੰਮੀ ਜੀ।
ਉਰੇ ਆ।
ਹਾਂਜੀ ਮੰਮੀ ਜੀ, ਦੱਸੋ।
ਮੈਂ ਕਹਿੰਦੀ ਆ ਪੁੱਤ, ਜੇ ਜੱਸੀ ਨੇ ਕੁਛ ਕਹਿਤਾ ਤੂੰ ਗੁੱਸਾ ਨਾ ਕਰੀ, ਉਹ ਤਾਂ ਆਰਤੀ ਆ ਟੋਕਣ ਦੀ, ਦਿਲ ਦੀ ਤਾਂ ਉਹ ਵਧੀਆ ਹੈਗੀ, ਸਾਫ਼ ਆ।
ਮੰਮੀ, ਮੇਰੀ ਗੱਲ ਸੁਣੋ।
ਦੱਸ ਪੁੱਤ।
ਮੈਂ ਸਾਰੀ ਸਫਾਈ ਕਰਕੇ ਗਈ ਹਾਂ, ਫਿਰ ਵੀ ਦੀਦੀ ਮੈਨੂੰ ਟੋਕਦੇ ਆ ਇੱਦਾਂ, ਮੈਨੂੰ ਵਧੀਆ ਨਹੀਂ ਲੱਗਦਾ। ਨਾਲੇ ਮੈਂ ਸਾਰੇ ਉਹ ਪੇਟੀਆਂ ਦੇ ਗਿਲਾਫ ਸਾਂਭ ਕੇ ਗਈ ਹਾਂ, ਮੈਨੂੰ ਫਿਰ ਵੀ ਬੋਲਦੇ ਆ।
ਕੋਈ ਨਾ ਪੁੱਤ, ਮੈਨੂੰ ਤਾਂ ਪਤੀ ਆ ਤੂੰ ਸਾਰਾ ਕੰਮ ਵਧੀਆ ਕਰਦੀ ਆ। ਮੈਂ ਤਾਂ ਨਹੀਂ ਕਿਹਾ ਹੈਗਾ ਜਾਂ ਸੁੱਖ ਨੇ ਤਾਂ ਨਹੀਂ ਕਿਹਾ ਤੈਨੂੰ?
ਉਹ ਗੱਲ ਨਹੀਂ ਹੈਗੀ ਮੰਮੀ, ਪਰ ਮੈਨੂੰ ਹੁੰਦਾ ਵੀ ਮੈਨੂੰ ਟੋਕੀ ਜਾਂਦੇ ਆ ਐਵੇਂ, ਅੱਛਾ ਨਹੀਂ ਲੱਗਦਾ।
ਕੋਈ ਨਾ, ਮੈਂ ਸੁੱਖ ਨੂੰ ਕਹਿ ਦੂੰਗੀ, ਉਹ ਸਮਝਾ ਦੂਗਾ।
ਹਾਂਜੀ।
ਤੇ ਊਂ ਤਾਂ ਜੀ ਲੱਗ ਗਿਆ ਹੋਊ ਤੇਰਾ?
ਹਾਂਜੀ ਮੰਮਾ, ਉੱਦਾਂ ਤਾਂ ਜੀ ਲੱਗਿਆ ਆ।
ਆਈ ਨੀ ਪੁੱਤ, ਚਲੋ ਉਹਦਾ ਗੁੱਸਾ ਨਾ ਕਰੀ, ਉਹ ਤਾਂ ਨਿਆਣੀ ਆ। ਫਿਰ ਅਸੀਂ ਤਾਂ ਨੀ ਤੈਨੂੰ ਕੁਛ ਕਹਿੰਦੇਗੇ।
ਨਹੀਂ।
ਕੰਮ ਤਾਂ ਮੈਨੂੰ ਪਤਾ ਹੁਣ ਤੂੰ ਹੀ ਕਰਦੀ ਆ ਸਾਰਾ, ਮੈਂ ਤਾਂ ਦੇਖ ਕਰਦੀ ਨੀਗੀ ਆ ਸਾਰਾ, ਤੂੰ ਹੀ ਕਰਦੀ ਆ, ਲੀੜੇ ਕੱਪੜੇ ਦਾ, ਗੋਹੇ ਕੂੜੇ ਦਾ, ਸਾਰੇ ਦਾ ਤੂੰ ਹੀ ਕਰਦੀ ਆ।
ਹੂੰ।
ਤੂੰ ਕਿਹੜਾ ਕਾਮਲੀ ਆ, ਸਾਰਾ ਕੰਮ ਕਰਦੀ ਆ, ਮੈਨੂੰ ਕਿਹੜਾ ਪਤਾ ਨਹੀਂਗਾ।
ਕਿਵੇਂ ਮੈਂ ਸੱਸ ਨੂੰ ਗੱਲਾਂ ਮਾਰੀ ਜਾਂਦੀਆਂ ਹੋਈਆਂ?
ਇਹ ਤਾਂ ਬਸ ਉਹ ਜੱਸੀ ਦਾ ਦੱਸਦੀ ਸੀ, ਕਹਿੰਦੀ ਟੋਕ ਟਕਾਈ ਕਰਦੀ ਆ, ਲੈ ਮੈਂ ਸਾਰਾ ਦਿਨ ਕੰਮ ਕਰਦੀ ਆ।
ਉਹ ਤਾਂ ਮੈਂ ਕਹਿ ਤਾ ਜੱਸੀ ਨੂੰ, ਠੀਕ ਆ, ਟੈਨਸ਼ਨ ਨਾ ਲਿਆ ਕਰੀ ਤੂੰ। ਹੁਣ ਤਾਂ ਸੁਭਾਅ ਹੀ ਆ ਵੈਸੇ ਬੋਲਣ ਜੇ ਦਾ।
ਮੈਂ ਇਹਨੂੰ ਆਖਿਆ ਗਾ, ਮੈਂ ਕਿਹਾ ਊਂ ਤਾਂ ਵਧੀਆ ਹੈਗੀ, ਦਿਲ ਦੀ ਤਾਂ ਸਾਫ਼ ਆ, ਮੈਂ ਕਿਹਾ ਊਂ ਟੋਕ ਟਕਾਈ ਤੈਨੂੰ ਹੀ ਕਰਤੀ ਹੋਊਗੀ।
ਹਾਂ,
ਮੈਂ ਕਿਹਾ
ਹੋਰ ਉਹੀ ਤਾਂ ਗੱਲ ਆ ਗਈ। ਮੈਨੂੰ ਕਿਹਾ ਸੀ, ਮੈਂ ਕਿਹਾ ਤੈਨੂੰ ਕੀ ਲੋੜ ਆ ਗਈ, ਮੈਂ ਕਿਹੜਾ ਨਿਆਣੀ ਹੈਗੀ।
ਇਹ ਹੁਣ ਵਿਚਾਰੀ ਕੱਲ ਦੀ ਕਰੀ ਜਾਂਦੀ ਹੈ ਕੰਮ, ਜਦੋਂ ਦੀ ਆਈ ਹੈ, ਬਿੰਦ ਨਹੀਂ ਬੈਠੀ ਗਈ। ਫਿਰ ਆਪ ਫਿਰ ਜੇ ਆਪਾਂ ਟੋਕ ਟਕਾਈ ਕਰੀਏ ਆਪਾਂ ਬੁਰੇ ਲੱਗਦੇ।
ਹੋਰ ਸਾਰਾ ਕੰਮ ਤਾਂ ਕਰਦੀ ਹੈਗੀ ਹੁਣ ਮਾਹੀ।
ਮੈਂ ਅਸੀਂ ਤਾਂ ਨੀ ਤੈਨੂੰ ਟੋਕ ਟਕਾਈ ਕਰੀਗੀ, ਮੈਂ ਤਾਂ ਐਂ ਕਹਿੰਦੀ ਸੀਗੀ।
ਬਾਕੀ ਉਹੀ ਪਤਾ ਲੱਗ ਜਾਂਦਾ ਹੁੰਦਾ ਕੰਮ ਕਰਨ ਵਾਲੇ ਬੰਦੇ ਦਾ।
ਹਾਂ, ਮੈਂ ਤਾਂ ਐਂ ਕਹਿੰਦੀ ਸੀ ਪੁੱਤ, ਚਾਹ ਬਣਾ ਲਿਆ ਥੋੜੀ ਜਿਹੀ,
ਹਾਂ, ਮਾਹੀ ਚਾਹ ਬਣਾ ਕੇ ਲਿਆ ਘੁੱਟ।
ਹਾਂਜੀ, ਬਣਾਉਣੀ।
ਹਾਂ,
ਟਾਈਮ ਵੀ ਹੋ ਰਿਹਾ ਗਾ।
ਹੋਰ ਤਾਂ ਕੁਛ ਬੋਲੀ।
ਹੈ ਵੀ ਮੁੰਡਿਆ, ਮੈਂ ਕਹਿੰਦੀ ਸੀ ਦੱਸੀ ਨੂੰ ਦੱਸਦਾ ਸੀ ਸਮਝਾ।
ਹੂੰ ਜੱਸੀ ਨੂੰ ਕਰਤਾ ਕਰੜਾ ਮੈਂ।
ਕੀ ਕਹਿੰਦੀ, ਬੋਲੀ ਨਹੀਂ?
ਓਏ ਜੱਸੀ ਦਾ ਗੁੱਸਾ ਕਰਨ ਲੱਗ ਜਾਂਦੀ ਆ ਮੈਂ ਫਿਰ।
ਪਰ ਆਹੀ ਤਾਂ ਮੈਂ ਕਿਹਾ, ਇਹ ਤਾਂ ਮੈਂ ਨਹੀਂ ਛੇੜੀ ਗਈ, ਤੂੰ ਕਹਿੰਦਾ ਤੂੰ ਛੇੜ, ਮੈਂ ਤਾਂ ਨਹੀਂ ਛੇੜੀ ਗਈ, ਇਹ ਤਾਂ ਗੁੱਸਾ ਕਰਦੀ ਆ ਭਾਈ ਗੱਲ ਦਾ।
ਫਿਰ ਉਹੀ ਤਾਂ ਗੱਲ ਆ, ਗੁੱਸਾ ਕਰਨ ਦੀ ਕੀ ਲੋੜ ਸੀ ਇਹਦੇ ਚ?
ਹਾਂ, ਐ ਟੋਕ ਟਕਾਈ ਕਾਹਤੋਂ ਕਰਦੀ ਆ? ਕੰਮ ਤਾਂ ਇਹ ਸਾਰਾ ਕਰਕੇ ਗਈ, ਇਹ ਨਹੀਂ ਕਰਨਾ ਹੈਗਾ, ਇਹਦਾ ਘਰ ਆ, ਡੋਲੇ ਬਗਿਆੜੇ ਸਾਰਾ ਕੁਛ ਇਹਦਾ ਹੈਗਾ ਭਾਈ, ਆਪਾਂ ਤਾਂ ਦੋ ਰੋਟੀਆਂ ਖਾਣ ਵਾਲੇ ਆ।
ਮੈਂ ਇਹਨੂੰ ਐਂ ਕਿਹਾ ਸੀ, ਮੈਂ ਕਿਹਾ ਕਿਹੜਾ ਨਿਆਣੀ ਆ, ਮਹਾਂ ਮੈਂ ਕਿਹਾ ਬਾਈ ਤੂੰ ਐਂ ਨਹੀਂ ਕਹੀਦਾ ਹੁੰਦਾ, ਮੈਂ ਟੋਕੀ ਦਾ ਨਹੀਂ ਹੁੰਦਾ, ਮੈਂ ਜੇ ਤੈਨੂੰ ਟੋਕੇ ਕੋਈ ਫੇਰ।
ਇਹ ਤਾਂ ਫਿਰ ਟੋਕਦਾ ਨਹੀਂ ਕੋਈ ਤਾਂ ਕਰਦੀ ਆ, ਜੇ ਇਹਦੀ ਨਣਦ ਇਹਦੇ ਵਰਗੀ ਹੋਵੇ ਟੋਕ ਟਕਾਈ ਕਰਨ, ਫਿਰ ਇਹਨੂੰ ਪਤਾ ਲੱਗੇ। ਇਹ ਤਾਂ ਨਣਦ ਤਾਂ ਹੈ ਨੀ ਗੀ, ਦੋ ਭਾਈ ਭਾਈ ਨੇ ਉਹ, ਬੁੜੀ ਨਰਮਾ।
ਤਾਂ ਹੀ ਤਾਂ ਬੋਲਦੀ ਮੈਂ। ਹੂੰ ਹੋਰ ਜੱਸੀ ਨੂੰ ਆਇਆ ਕਹਿੰਦੀ ਮੈਨੂੰ ਜਾਣ ਕੇ ਕਹਿੰਦੇ ਨੇ, ਫਿਰ ਐਂ ਵੀ ਹੋ ਜਾਂਦਾ ਉਹਨੂੰ।
ਤੇ ਫਿਰ ਹੁਣ ਬੋਲੀ ਨਹੀਂ, ਕੀ ਕਹਿੰਦੀ ਮਿਰਚ ਜੀ?
ਆਕੜ ਗਈ, ਆਕੜ ਗਈ, ਕਹਿੰਦੀ ਤੁਸੀਂ ਤਾਂ ਤੁਸੀਂ ਦੋਨੇ ਮਾਂ ਪੁੱਤ ਸਹੀ ਹੋ, ਕਹਿੰਦੀ ਮੈਂ ਹੀ ਗਲਤ ਆਂਗੀ।
ਲੈ ਮੈਂ ਤਾਂ ਕੁਛ ਬੋਲੀ ਵੀ ਨੀ ਗੀ।
ਉਹੀ ਤਾਂ ਗੱਲ ਆ।
ਹੂੰ ਮੈਂ ਤਾਂ ਕਹਿੰਦੀ ਸੀ ਅਰਸ਼ ਦਾ ਪਤਾ ਸਤਾ ਲਿਆਉਂਦਾ।
ਅਰਸ਼ ਦਾ ਕੀ ਪਤਾ ਚੱਲਿਆ ਕਿ ਹੁਣ ਮੈਂ ਜਾ ਆਊਂ, ਗੇੜਾ ਮਾਰ ਆਊਂ। ਮੈਂ ਸਿਲੰਡਰ ਦੇ ਕੇ ਆਉਣਾ ਅੱਜ ਉਹਨੂੰ। ਆਪਣੇ ਢੋਲੀ ਪਈ ਆ ਵਾਧੂ, ਢੋਲੀ ਦੇ ਕੇ ਆਊਂ ਉਹਨੂੰ।
ਸਿਲੰਡਰ ਹਾਂ ਪਈ ਆ। ਚੌਕਾ ਜਿਹਾ ਵਗ ਜੇ ਤੇ ਢੋਲੀ ਜੀ ਐਂ ਕਹਿੰਦੀ, ਮੈਂ ਤਾਂ ਕਹਿੰਦੀ ਕਿਸੇ ਦੋਸਤ ਨੂੰ ਦੇ ਕੇ ਆਉਣਾ ਗਾ।
ਨਾ ਕਹਿ ਦਾਂਗੇ ਮੰਗ ਕੇ ਲਿਆਏ ਕਿਸੇ ਢੋਲੀ ਹੋਰ ਆ, ਐਂ ਕਹਿ ਦਾਂਗੇ।
ਹਾਂ, ਕਿਸੇ ਮੰਗ ਲਿਆ ਸੀ, ਐਂ ਬਹਾਨਾ ਲਾ ਦੀ ਤੂੰ।
ਤੇ ਜਿਹੜਾ ਪਹਿਲਾਂ ਉੱਥੇ ਹੈਗਾ ਸੀਗਾ, ਮੰਨ ਲਾ ਉਹਨਾਂ ਨੇ ਬੱਕਰੀਆਂ ਬੁੱਕਰੀਆਂ ਰੱਖੀਆਂ ਹੋਣੀਆਂ, ਤੇ ਉਹਦੇ ਚ ਕਿੱਲੇ ਜੇ ਨੂੰ ਕਿੱਲੇ ਹੀ ਪੱਟ ਕੇ ਆਉਣੇ ਉਹਦੇ ਮੈਂ।
ਹੂੰ ਹਾਂ,
ਬੱਕਰੀਆਂ ਦੇ ਕਿੱਲੇ ਜੇ ਨੇ ਕਈ ਸੁੱਕਾ ਕਿੱਲੇ ਜੇ ਪੱਟਦੀ।
ਪੱਟਿਆ ਈ ਪੱਟਿਆ ਈ, ਬੁਰੇ ਲੱਗਦੇ ਨੇ ਕਿੱਲੇ ਤਾਂ।
ਹਾਂ ਉਹ ਕਿੱਲੇ ਹੀ ਪੱਟਿਆ ਆਊਂਗਾ ਮੈਂ।
ਹਾਂ,
ਐਂ ਤਾਂ ਕਹਿਣਾ ਗਾ ਕਰਾਊਂ। ਘਰ ਬਹੁਤ ਵਧੀਆ ਮਿਲ ਗਿਆ ਐਵੇਂ ਆਪਾਂ ਨੂੰ, ਐਵੇਂ ਵਾਂਗੂ ਮਿਲ ਗਿਆ।
ਚਲੋ ਉਹਦੀ ਤਾਂ ਟੈਨਸ਼ਨ ਹੁਣ ਮੁੱਕੀ ਆ, ਹੁਣ ਜੱਸੀ ਦਾ ਕੀ ਕਰੀਏ ਆਪਾਂ?
ਉਹਦੀ ਟੈਨਸ਼ਨ ਮੁੱਕੀ, ਜੱਸੀ ਵਗ ਜੂਗੀ। ਟੈਨਸ਼ਨ ਤਾਂ ਹੁਣ ਆਏ ਆ ਨਾ, ਟੈਨਸ਼ਨ ਕਿਹੜੀ ਮੁੱਕੀ ਮਾਂ, ਟੈਨਸ਼ਨ ਉਹਨਾਂ ਕਪਤਾਨ ਵਾਲੀ ਹੈਗੀ।
ਆਏਂ ਨੀ ਕਹਿੰਦੀ ਨਹੀਂ, ਚੱਲ ਦੋ ਚਾਰ ਦਿਨ ਤਾਂ ਸੁੱਖ ਦੇ ਕੱਢਾਂਗੇ, ਦੇਖੀ ਜਾਊ ਜਦੋਂ ਬਣੂਗੀ ਗੱਲ। ਮੈਂ ਕਹਿੰਦੀ ਆ ਵੀ ਜੱਸੀ ਜੀ ਭਾਈ ਟੋਕ ਟਕਾਈ ਨਾ ਕਰਿਆ ਕਰੇ। ਕਹਿੰਦੀ ਮੰਮੀ ਮੈਨੂੰ ਬੁਰਾ ਲੱਗਦਾ, ਕਹਿੰਦੀ ਮੈਂ ਸਾਰੇ ਕੰਮ ਜਾਊ ਤਾਂ ਹੈਗੀ, ਇਹਨੂੰ ਪਤਾ ਫੇਰ ਟੋਕ ਟਕਾਈ ਕਰਨ ਲੱਗ ਜੇ, ਫਿਰ ਅਗਲੇ ਨੂੰ ਅਰਖ ਆ ਜਾਂਦਾ ਮੱਲੋ ਮੱਲੀ।
ਨਾਲੇ ਕਹਿੰਦੀ ਵਗ ਜੂ ਜੱਸੀ, ਕੱਲ ਨੂੰ ਜਾਊਗੀ ਨਹੀਂ ਨਾ। ਹੁਣ ਨਹੀਂ ਕਰਦੀ ਟੋਟ ਕਈ ਉਹ, ਕਹਿ ਤਾ ਹੁਣ ਤਾਂ ਮੈਨੂੰ।
ਤੇ ਹੁਣ ਆਪਾਂ ਤਾਂ ਕਰਦੇ ਨਹੀਂ, ਦੇਖ ਤੇਰੇ ਸਾਹਮਣੇ।
ਹੂੰ
ਹੁਣ ਕਹਿੰਦੀ ਮੰਮੀ ਤੁਸੀਂ ਵਧੀਆ, ਸੁੱਖ ਵਧੀਆ ਗਾ, ਵੀ ਉਹ ਵੀ ਐਂ ਕਰਕੇ ਮੈਨੂੰ ਉਹ ਕਰਦੀ ਆ।
ਹੋਰ ਉਹੀ ਤਾਂ ਗੱਲ ਆ।
ਮਾੜੀ ਗੱਲ ਆ ਬਾਈ ਉਹਦੀ।
ਚੱਲ ਮੈਂ ਤੂੰ ਸਿੱਧੀ ਕਰਨਾ ਤੜਕੇ ਉਧਰ ਫਿਰਦਾ ਪਹਿਲਾਂ ਤਾਂ ਅਰਸ਼ ਕਣੀ ਵਗ ਗਿਆ।
ਕਰ ਲਾ ਵੇ ਉਹ ਜਾਇਆ ਹੀ ਚੰਗਾ ਮੈਂ।
ਹਾਂ ਚਾਹ ਬਣ ਗਈ ਮਾਹੀ, ਚਾਹ ਲੈ ਕੇ ਭੇਜ ਦਿੰਦਾ ਮੇਰੇ ਕੋਲੇ।
ਹਾਂ, ਮੈਂ ਭੇਜਦੀ ਆ।
ਹਾਂ।
ਤੂੰ ਹੀ ਸਿੱਧੇ ਕਰਨ ਦੱਸ ਤੈਨੂੰ ਕੀ ਹੋਇਆ।
ਹਾਂ ਹਾਂ ਕੁਲਦੀਪ, ਨਹੀਂ ਇਹਦਾ ਦੀਵਾਲੀ ਕਰਕੇ ਥੋੜਾ ਜਿਹਾ ਹੋ ਗਿਆ ਕੁਛ ਤਾਂ ਵਿੱਚ ਤੈਨੂੰ ਪਤਾ ਸਾਰੇ ਹੀ ਉਲਝੇ ਹੋਏ ਸੀ। ਕੁਛ ਆ ਜੀਰੀ ਦਾ ਨਹੀਂ ਸੀ ਕੋਈ ਮੂੰਹ ਸਿਰ ਯਾਰ, ਮੈਂ ਪਤਾ ਨਹੀਂ ਦੀਵਾਲੀ ਤੋਂ ਬਾਅਦ ਆਊ ਕਿ ਪਹਿਲਾਂ ਇਹ ਉਲਝ ਗਏ। ਕੋਈ ਗੱਲ ਨਹੀਂ, ਆਉਂਗਾ ਮੈਂ, ਆਪਣਾ ਕਿਹੜਾ ਕੋਈ ਬਗਾਨਾ ਵਿਆਹ ਵੀ ਦੂਰ ਦੀ ਰਿਸ਼ਤੇਦਾਰੀ ਆ ਵੀ ਸਾਵੇਂ ਦੇ ਨਹੀਂ ਜਾਣਾ। ਨਾ ਮੈਂ ਅੱਜ ਮਾਂ ਨੂੰ ਦੱਸ ਕੇ ਬਸ ਆ ਹੀ ਜਾਊਂਗਾ, ਲੈ ਆਵਾਂਗੇ। ਹਾਂ ਹਾਂ, ਸੌਦਾ ਉਹਨਾਂ ਦੇ ਵਧੀਆ ਹੁੰਦਾ ਯਾਰ, ਕੀ ਸੁੱਕਾ ਸਿੱਧਾ ਸਾਰਾ। ਹਾਂ ਕੋਈ ਗੱਲ ਨਹੀਂ ਬਾਈ ਕੁਲਦੀਪ, ਠੀਕ ਆ।
ਮਾਹੀ ਇੰਨਾ ਟਾਈਮ ਜਾ ਤੇ ਬੰਨੀ ਨਹੀਂ ਚਾਹ ਜੇ?
ਬਸ ਬਣ ਗਈ ਆ।
ਅੱਛਾ, ਤੇ ਮੈਂ ਜੱਸੀ ਨੂੰ ਸਮਝਾਤਾ ਜੀ, ਠੀਕ ਆ? ਉਹਦਾ ਮਾਂ ਕੋਲ ਤੈਨੂੰ ਕਿਹਾ ਨਹੀਂਗਾ।
ਹੂੰ।
ਤੇ ਉਹ ਕਹਿੰਦੀ ਕੋਈ ਗੱਲ ਨਹੀਂ ਵੀਰੇ, ਅੱਜ ਤੋਂ ਬਾਅਦ ਨਹੀਂ ਮੈਂ ਕਹਿੰਦੀ, ਠੀਕ ਆ?
ਮੈਨੂੰ ਬਸ ਮਤਲਬ ਐਦਾਂ ਤਾਂ ਕੋਈ ਨਹੀਂ, ਗੁੱਸਾ ਨਹੀਂ ਕਰਦੀ ਮੈਂ ਦੀਦੀ ਆ, ਪਰ ਫਿਰ ਵੀ ਹੁੰਦਾ ਆ ਵੀ ਮੈਨੂੰ ਬੋਲਦੇ ਐਦਾਂ ਅੱਛਾ ਨਹੀਂ ਲੱਗਦਾ।
ਹਾਂ, ਤੂੰ ਗੁੱਸਾ ਨਹੀਂ ਕਰਦੀ, ਪਰ ਉਹ ਗੁੱਸਾ ਕਰ ਗਈ ਜੱਸੀ, ਹੋਰ ਬਿਨਾਂ ਗੱਲ ਤੋਂ ਗੁੱਸਾ ਕਰਕੇ ਬਹਿ ਗਈ ਉਹ।
ਅੱਛਾ। ਚਲੋ ਕੋਈ ਨਾ, ਮੈਂ ਚਾਹ ਲੈ ਕੇ ਆਉਣੀ ਆ।
ਚੱਲ ਚਾਹ ਲਿਆ, ਠੀਕ ਆ? ਜੱਸੀ ਨੂੰ ਫੜਾ ਦੇ, ਠੀਕ ਆ ਚਾਹ?
ਠੀਕ ਆ।
ਠੀਕ ਹੈ।
ਟੂਟੀ ਆ ਗਈ ਮਾਂ?
ਆ ਗਈ ਹਾਂ ਪੁੱਤ।
ਹੁਣ ਤਾਂ ਵਾਧੂ ਛੱਡੀ ਰੱਖਦੇ ਆ ਯਾਰ।
ਹੋਰ?
ਮੈਂ ਤੈਨੂੰ ਐਂ ਕਹਿੰਦਾ ਸੀ ਮਾਂ, ਉਹ ਕੁਲਦੀਪ ਦਾ ਫੋਨ ਆਇਆ ਸੀ, ਉਹ ਕਹਿੰਦਾ ਤੇਰੀ ਭੂਆ ਗੁੱਸਾ ਕਰੀ ਜਾਂਦੀ, ਕਾਲਾ ਆਈ ਨਹੀਂ।
ਹਾਂ ਪੁੱਤ। ਅੱਛਾ।
ਮੈਂ ਕਿਹਾ ਕੁਛ ਤਾਂ ਦੀਵਾਲੀ ਕਰਕੇ ਦਿੱਕਤ ਹੋ ਗਈ, ਇੱਕ ਮੈਂ ਇਕੱਲਾ ਜਾਣਾ, ਮੈਂ ਉਲਝਿਆ ਰਹਿਣਾ ਕੰਮਾਂ ਧੰਦਿਆਂ 'ਚ, ਤੇ ਉਹ ਸਮਾਨ ਸਮੂਨ ਲਿਆਉਣਾ ਸੀ ਬਰਾਡਿਓਂ, ਕਹਿੰਦਾ ਨਾਲ ਸਹਾਰਾ ਹੋ ਜਾਂਦਾ ਬੰਦੇ ਦਾ।
ਹੂੰ।
ਚੱਲ
ਅੱਜ ਤਾਂ ਪੁੱਤ ਫਿਰ ਬੁੱਧਵਾਰ ਦੀ ਦੀਵਾ ਦੂਵਾ ਵੀ ਲਾ ਕੇ ਆਵੇਂਗਾ, ਕੱਲ ਨੂੰ ਵਗ ਜੀ।
ਹੈਂ, ਕੱਲ ਨੂੰ ਜਾਵਾਂ ਫਿਰ?
ਕੱਲ ਨੂੰ ਵਗ ਜੀ। ਹੋਰ?
ਚੱਲ ਐਂ ਕਰ ਲਊ ਫਿਰ, ਹੋਟਲੇ ਤੇ ਲਾ ਕੇ ਆਉਣਾ, ਉਹ ਵੀ ਜ਼ਰੂਰੀ ਹੈ, ਸੁੱਖ ਰੱਖਿਆ।
ਹੋਰ। ਹੋਰ ਟੱਲੇ ਤੇ ਲਾ ਕੇ ਆਉਣਾ ਪੁੱਤ। ਮੈਂ ਖੇਤ ਕੰਮ ਜਾ ਸੰਭਾਲ ਲਈ, ਚੱਲ ਕੱਲ ਨੂੰ ਜਾ ਆਈ ਚੱਲ।
ਚੰਗਾ, ਕੱਲ ਨੂੰ ਵਗ ਜੂ ਮੈਂ ਫਿਰ ਮੈਂ।
ਕੱਲ ਨੂੰ ਜਾ ਆਈ। ਹੋਰ ਕਹਿ ਦੀ ਫੋਨ ਕਰਕੇ ਮੈਂ ਕੱਲ ਨੂੰ ਆਉਂਗਾ।
ਹੈਂ, ਠੀਕ ਹੈ। ਹੋਰ ਉਹਨੂੰ ਸਮਾਨ ਸਮੂਨ ਦਵਾ ਕੇ ਉਦੋਂ ਪਹਿਲਾਂ ਮਰਚ ਕੋਲੇ ਵੀ ਮਾਰ ਕੇ ਆਉਂ ਗੇੜਾ, ਫਿਰ ਆਖੂਗੀ ਆਇਆ ਨਹੀਂ ਇਹ, ਹੋਰ ਆਖੂ ਜਮੀ ਨਹੀਂ ਗੇੜਾ ਮਾਰਿਆ ਮੁੜ ਕੇ।
ਹੋਰ ਅਰਸ਼ ਵੀ ਨਾ ਵੀ ਸਰਦਾ, ਉੱਥੇ ਵੀ ਜਾਣੀ ਹੈ ਫਿਰ। ਨਾ ਜਾ ਆਈ, ਨਾ ਅਰਸ਼ ਕੋਲ ਜਾ ਆਈ।
ਹਾਂ, ਸਮਾਨ ਸਮੂਨ ਸਾਰਾ ਸੁੱਖ ਨੇ ਲਿਆਤਾ ਸੀ, ਹੁਣ ਤਾਂ ਪੂਰੀ ਗੌਰ ਰੱਖਦੇ ਆ।
ਚੱਲ ਆਪਣਾ ਵੀ ਦੀਵਾਲੀ ਕਰਕੇ ਸਮਾਨ ਦੇ ਕੇ ਆਉਣੀ ਪਊਗਾ ਫਿਰ।
ਹਾਂ, ਉਦੋਂ ਬਾਅਦ ਚ ਦੇ ਆਊਂ, ਕਹਿੰਦੀ ਹਜੇ ਪਿਆ, ਕਹਿੰਦੀ ਸੁੱਖ ਨੇ ਵਾਹਵਾ ਲਿਆਤਾ।
ਹੂੰ, ਚੱਲ ਵਧੀਆ ਰਿਹਾ ਫਿਰ ਤਾਂ।
ਹਾਂ ਹਾਂ,
ਹੂੰ, ਖਬਰ ਸੁਧਰੇ ਜਾਣਾ। ਹੂੰ।
ਹੁਣ ਤਾਂ ਫਰਕ ਲੱਗਦਾ ਵਾ ਪਹਿਲਾਂ ਨਾਲੋਂ ਬਹੁਤ ਜ਼ਿਆਦੇ।
ਫੇਰ ਕੁਛ ਤਾਂ ਅਕਲ ਆਉਂਦੀ ਹੈ ਬੰਦੇ ਨੂੰ ਪੁੱਤ।
ਹੈਂ, ਨਾ ਸੁੱਖ ਦਾ ਤਾਂ ਫਰਕ ਆ, ਉਹ ਬੁੜੀ ਵਾਲੀ ਉਹ ਵਹਿਮਣਾ, ਇੱਕ ਜੱਸੀ ਤੈਨੂੰ ਪਤਾ ਬੈਠੀ ਰਹਿੰਦੀ ਆ ਉੱਥੇ, ਉਹ ਵਾਲਾ ਉਹ ਕਰਦੀ ਆ।
ਇਹ ਬੁੜੀਆਂ ਨਹੀਂ ਪੈਰ ਲੱਗਣ ਦਿੰਦੀਆਂ ਪੁੱਤ।
ਹੂੰ,
ਕਿਤੇ ਤਾਂ ਸਮਝਾਉਣਾ ਹੁੰਦਾ ਸੀ ਪੁੱਤ ਨੂੰ, ਐ ਨਹੀਂ ਐ ਕਰ ਪੁੱਤ, ਕਿੱਥੇ ਉਹ ਅੱਗੇ ਲਾਉਣੇ, ਬੜਾ ਫਰਕ ਪੈਂਦਾ।
ਹੋਰ
ਖਰ ਸੁੱਖ ਤਾਂ ਨਹੀਂ ਹੈਗਾ ਇਹ ਜਿਹਾ।
ਚੱਲ ਮੈਂ ਫਿਰ ਮੈਂ ਜਾਊਂਗਾ ਕੱਲ ਨੂੰ।
ਹਾਂ ਜਾਈ ਪੁੱਤ ਫਿਰ ਕੱਲ ਨੂੰ।
ਠੀਕ ਹੈ, ਮੈਂ ਰੋਟੀ ਰੋਟੀ ਖਾ ਲਾਂ ਫਿਰ।
ਖਾ ਲੈ।
ਉਹ ਤਾਂ ਵਧੀਆ ਕਰਿਆ ਚੱਲ ਕਾਲੇ ਵੀਰੇ ਨੇ ਕੁਲਦੀਪ ਹੋਰੀ ਆਉਣ ਨਹੀਂ ਦਿੱਤੇ ਕਿ ਇੱਧਰ ਵਿਆਹ ਦੇਣ। ਜਾ ਜਾਂਦੇ ਤਾਂ ਕੀ ਸੋਚਦੇ ਵੀ ਆਪਦੀ ਥਾਂ ਤੇ ਬੈਠੀ ਆ, ਪਤਾ ਨਹੀਂ ਇਹਦੇ 'ਚ ਹੀ ਖੋਟ ਹੋਣਾ ਕੋਈ, ਰਿਸ਼ਤੇਦਾਰ ਤਾਂ ਸੌ ਗੱਲਾਂ ਬਣਾਉਂਦਾ। ਜੇ ਮੰਮੀ ਤੇ ਜੱਸੀ ਦੀਦੀ ਇੰਨਾ ਫਰਕ ਨਾ ਪਾਉਂਦੀਆਂ ਤਾਂ ਅਸੀਂ ਵੀ ਵਿਆਹ ਤੇ ਆਉਂਦੇ, ਵਧੀਆ ਰਿਸ਼ਤੇਦਾਰਾਂ ਨੂੰ ਮਿਲਦੇ, ਮਨ ਹੋਰ ਹੋ ਜਾਂਦਾ, ਨਾਲੇ ਸੁੱਖ ਵੀ ਜਾਂਦਾ ਮੇਰੇ ਨਾਲ, ਵਧੀਆ ਵਿਆਹ 'ਚ ਖੁਸ਼ੀ ਖੁਸ਼ੀ ਵਿਆਹ ਵੇਖ ਕੇ ਆਉਂਦੇ। ਚੱਲ ਹੁਣ ਸੋਚੇ ਤੋਂ ਕੀ ਬਣਦਾ, ਭਾਵੇਂ ਕਿੰਨਾ ਮਰਜ਼ੀ ਸੋਚੀ ਜਾਓ। ਸੁੱਖ ਵੀ ਨਹੀਂ ਆਇਆਗਾ ਕੱਲ੍ਹ ਦਾ, ਵੀ ਸਿਲੰਡਰ ਹੀ ਧਰ ਜਾ ਮੈਂ। ਉਡੀਕੀ ਜਾਂਦੀ ਉਹਨੂੰ ਕਿਹੜੇ ਵੇਲੇ ਦੀ, ਗੇੜਾ ਹੀ ਨਹੀਂ ਮਾਰਿਆ ਫਿਰ।